ਠੀਕ ਹੋ ਗਿਆ।
ਮਾੜਾ ਜਿਹਾ ਮਗਰ ਹੋਇਓ ਬਾਈ, ਮਾੜਾ ਜਿਹਾ, ਮਾੜਾ ਜਿਹਾ, ਮਾੜਾ ਜਿਹਾ ਹੋਰ ਹੋ ਜਾਓ ਜੀ। ਨਹੀਂ, ਮਾੜਾ ਦੂਜੇ ਮਗਰ ਨੂੰ ਉੱਦਾਂ। ਮੈਂ ਕਿਹਾ ਜੀ ਸਾਰਾ ਗੁਰੂ ਘਰ ਮੈਂ ਕਿਹਾ ਕਵਰ ਲੈ ਲਈਏ ਵਿੱਚ।
ਮੇਰਾ ਮੂੰਹ ਚਾਹੀਦਾ ਸੀ ਹੋਣਾ।
ਹਾਂਜੀ, ਨਹੀਂ, ਤੁਹਾਨੂੰ ਅੱਧਾ ਤੁਸੀਂ ਆ ਰਹੇ ਆ ਤੇ ਗੁਰੂ ਘਰ ਵਿੱਚ ਸਾਰਾ ਇਮਾਰਤ ਆ।
ਉਸ ਪਾਸੇ ਰਹੂੰ ਮੈਂ, ਤੁਸੀਂ ਇਸ ਤਰ੍ਹਾਂ
ਜਿੱਦਾਂ ਮਰਜ਼ੀ ਕਰ ਲਈ। ਮੈਨੂੰ ਐਂ ਸੀ ਮੈਂ ਕਿਹਾ ਗੁਰੂ ਘਰ ਹੀ ਵਿੱਚ ਲੈ ਆਈਏ ਆਪਾਂ।
ਲਿਆਓ ਨਾ।
ਹੈਨਾ?
ਮੈਂ ਸਾਹਮਣੇ ਤਾਂ ਨਹੀਂ ਹੋਣਾ, ਠੀਕ, ਠੀਕ ਹੈ।
ਨਹੀਂ, ਨਹੀਂ, ਸਾਰਾ ਕੁਝ ਸਹੀ ਹੈ ਜਮਾਂ ਹੀ, ਗੁਰੂ ਘਰ ਵੀ ਆ ਰਹੇ ਆ ਤੇ ਤੁਸੀਂ ਵੀ ਆ ਰਹੇ ਹੋ ਜੀ।
ਠੀਕ ਹੈ, ਠੀਕ ਹੈ।
ਹਾਂ, ਮੈਂ ਵੀ ਨਾਲ ਹੀ ਖੜ੍ਹ ਜਾਂ ਤੁਹਾਡੇ ਨਾਲ, ਮੈਂ ਕਹਿੰਦਾ ਇੱਥੇ।
ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਇਸ ਸਮੇਂ ਆਪਾਂ ਖੜ੍ਹੇ ਹਾਂ ਜੰਮੂ ਕਸ਼ਮੀਰ ਦੇ ਵਿੱਚ, ਅਨੰਤਨਾਗ ਜ਼ਿਲ੍ਹਾ ਪੈਂਦਾ ਜੀ।
ਫਤਿਹ ਜੀ। ਜ਼ਿਲ੍ਹਾ ਅਨੰਤਨਾਗ, chittisinghpora।
chittisinghpora ਦੇ ਵਿੱਚ ਖੜ੍ਹੇ ਹਾਂ, ਜਿੱਥੇ 20 ਮਾਰਚ 2000 ਦੇ ਵਿੱਚ ਆਪਣੇ ਸਿੰਘਾਂ ਦਾ ਕਤਲੇਆਮ ਹੋਇਆ ਸੀਗਾ। ਆਪਣੇ ਪੰਜਾਬ ਦੇ ਵਿੱਚ 80 ਤੋਂ 90% ਲੋਕਾਂ ਨੂੰ ਹਾਲੇ ਤੱਕ ਇਹ ਚੀਜ਼ਾਂ ਦਾ ਨਹੀਂ ਪਤਾ ਤੇ ਬਹੁਤ ਦੁੱਖ ਹੁੰਦਾ ਚੀਜ਼ਾਂ ਸੁਣ ਕੇ, ਜਦੋਂ ਕਿਸੇ ਨਾਲ ਸ਼ੇਅਰ ਕਰਦੇ ਆ ਵੀ ਉਹਨਾਂ ਨੂੰ ਇਹ ਚੀਜ਼ਾਂ ਦਾ ਹਾਲੇ ਤੱਕ ਪਤਾ ਹੀ ਕੁਛ ਨਹੀਂ, ਸੂਹ ਨਹੀਂ ਹੈਗੀ ਉਹਨਾਂ ਨੂੰ ਵੀ ਇਹ ਚੀਜ਼ਾਂ ਹੋਈਆਂ ਨੇ ਆਪਣੇ ਨਾਲ। ਉਹਨਾਂ ਨੂੰ 84 ਚੇਤੇ ਆ, ਚਲੋ ਆਪਾਂ ਮੰਨਦੇ ਬਹੁਤ ਵਧੀਆ ਗੱਲ ਆ, ਪਰ ਜਿਹੜਾ ਇੱਥੇ ਵੀ ਇੱਕ ਹਿਸਾਬ ਦੀ 84 ਵਾਂਗੂ ਹੋਇਆ ਸੀਗਾ, ਜਿਹੜਾ 36 ਸਿੰਘ ਸੀ ਬਾਬਾ ਜੀ ਆਪਣੇ।
ਜੀ, ਜੀ।
36 ਸਿੰਘਾਂ ਨੂੰ ਕਤਲੇਆਮ ਕੀਤਾ ਗਿਆ ਸੀਗਾ ਗੁਰੂ ਘਰ ਦੀ ਇਮਾਰਤ ਦੇ ਕੋਲੇ। ਬਾਬਾ ਜੀ, ਮਾੜਾ ਜਿਹਾ ਚਾਨਣਾ ਪਾਇਓ ਤੁਸੀਂ ਇਤਿਹਾਸ ਉੱਤੇ।
ਤੁਹਾਡਾ ਸ਼ੁਭ ਨਾਂ ਕੀ ਹੈ ਜੀ?
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ।
ਤੁਸੀਂ ਕਿੱਥੋਂ, ਤੁਸੀਂ ਪੈਦਲ ਯਾਤਰਾ ਸਫ਼ਰ ਸ਼ੁਰੂ ਕੀਤਾ?
ਮੈਂ ਮੋਗਾ ਪੰਜਾਬ ਤੋਂ ਵੈਸੇ ਤਾਂ ਜੀ।
ਜੀ, ਜੀ।
ਮੈਂ ਸ਼੍ਰੀਨਗਰ ਤੋਂ ਕੰਨਿਆ ਕੁਮਾਰੀ ਦਾ ਸਫ਼ਰ ਸ਼ੁਰੂ ਕੀਤਾ ਜੀ।
ਸਾਈਕਲ ਤੇ?
ਸਾਈਕਲ ਤੇ, ਹਾਂਜੀ ਬਾਬਾ ਜੀ।
ਠੀਕ ਹੈ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਮਹਾਰਾਜ ਦੀ।
ਇਸ ਤਰ੍ਹਾਂ ਤੁਸੀਂ ਫਿਜ਼ੀਕਲੀ ਫਿਟ ਹੋਣ ਦਾ ਇੱਕ ਸਬੂਤ ਦੇ ਰਹੇ ਹੋ, ਕਿਉਂਕਿ ਸਿੱਖ ਚੜ੍ਹਦੀ ਕਲਾ ਦੇ ਵਿੱਚ ਹੋਣਾ ਚਾਹੀਦਾ ਹੈ, ਫਿਜ਼ੀਕਲੀ ਵੀ ਉਹ ਬਿਲਕੁਲ ਫਿਟ ਹੋਣਾ ਚਾਹੀਦਾ ਹੈ। ਇਹ ਮੱਲ ਅਖਾੜਿਆਂ ਦੇ ਬਾਰੇ ਵਿੱਚ ਸਾਨੂੰ ਗੁਰੂਆਂ ਨੇ ਦਿੱਤੀ ਹੈ, ਪੂਰੀ ਸਾਨੂੰ ਸਿੱਖਿਆ ਦਿੱਤੀ ਹੈ ਕਿ ਤੁਸੀਂ ਪੈਦਲ ਤੁਰੋ, ਜੀ, ਜੀ। ਸਾਈਕਲ ਸਵਾਰ ਹੋ ਕੇ ਤੁਸੀਂ ਸਫ਼ਰ ਕਰੋ, ਤਾਂ ਕਿ ਤੁਹਾਡੀ ਸਿਹਤ ਜਿਹੜੀ ਹੈ, ਸਿੱਖ, ਕਿਉਂਕਿ ਸਿੱਖ ਸੂਰਮਾ ਹੈ, ਇਹਨੇ ਸੂਰਮਾ ਬਣ ਕੇ ਹੀ ਵਿਚਰਨਾ ਸਾਰੀ ਦੁਨੀਆ ਵਿੱਚ।
ਜੀ, ਜੀ। ਫਿਜ਼ੀਕਲ ਫਿੱਟ ਵੀ ਆ ਤੇ ਇੱਕ ਪਾਸੇ ਆਪਣੇ ਇਤਿਹਾਸ ਦੇ ਨਾਲ ਜਾਣੂ ਹੋਣਾ, ਜਿਵੇਂ ਜਿਵੇਂ ਆਪਾਂ ਰਸਤੇ ਵਿੱਚ ਜਾਂਦੇ, ਗੁਰੂ ਘਰ ਆਉਂਦੇ ਨੇ, ਹਨਾ, ਜਾਂ ਜੋ ਵੀ ਇਤਿਹਾਸ ਆਪਣਾ
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕਸ਼ਮੀਰ ਘਾਟੀ ਹੈ।
ਹਾਂਜੀ।
ਇਹਨੂੰ ਵਾਦੀ ਕਸ਼ਮੀਰ ਕਹਿੰਦੇ।
ਜੀ, ਜੀ, ਜੀ।
ਕਸ਼ਮੀਰ ਘਾਟੀ ਹੈ। ਇੱਥੇ ਗੁਰੂ ਨਾਨਕ ਪਾਤਸ਼ਾਹ ਆਏ ਹਨ ਸਾਡੀ ਕਸ਼ਮੀਰ ਘਾਟੀ ਦੇ ਵਿੱਚ 1517 ਦੇ ਵਿੱਚ।
17 ਦੇ ਵਿੱਚ, ਜੀ।
ਇੱਥੋਂ ਕੋਈ 5 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਮਟਨ ਸਾਹਿਬ ਹੈ। ਮਟਨ ਸਾਹਿਬ ਦਾ ਪਹਿਲਾ ਨਾਂ ਜਿਹੜਾ ਸੀ ਉਹ ਮੱਛ ਭਵਨ ਸੀ, ਐਜ਼ ਪਰ ਰੈਵਨਿਊ ਰਿਕਾਰਡ।
ਜੀ।
ਅੱਜ ਵੀ ਉਹਦਾ ਰੈਵਨਿਊ ਦੇ ਵਿੱਚ ਮੱਛ ਭਵਨ ਨਾਂ ਹੈ। ਤੇ ਮਟਨ ਸਾਹਿਬ ਦਾ ਨਾਂ ਮਟਨ ਸਾਹਿਬ ਕਿਉਂ ਪਿਆ? ਕਿਉਂਕਿ ਇਹ ਕਸ਼ਮੀਰ ਘਾਟੀ ਦੇ ਵਿੱਚ ਵੱਡੇ ਵੱਡੇ ਆਲਮ, ਸਕਾਲਰ, ਫਿਲਾਸਫਰ ਹੋਏ ਹਨ।
ਜੀ, ਜੀ, ਜੀ।
ਗੁਰੂ ਨਾਨਕ ਪਾਤਸ਼ਾਹ ਇੱਥੇ ਆਏ ਨੇ, ਉਹਨਾਂ ਦੇ ਨਾਲ ਪੰਜ ਸਿੱਖ ਵੀ ਸਨ, ਭਾਈ ਕਮਲੀਆ ਜੀ ਸੀ, ਭਾਈ ਕਰੋੜੀਆ ਜੀ ਸੀ, ਭਾਈ ਮਰਦਾਨਾ ਜੀ ਸੀ ਤੇ ਹੋਰ ਵੀ ਦੋ ਸਿੱਖ ਸਨ ਜਿਨ੍ਹਾਂ ਦੇ ਨਾਮ ਮੈਨੂੰ ਯਾਦ ਨਹੀਂ ਹਨ।
ਜਦੋਂ ਮਟਨ ਸਾਹਿਬ ਆਏ ਸੀ?
ਮਟਨ ਸਾਹਿਬ ਜਦੋਂ ਆਏ ਸੀ 1517 ਦੇ ਵਿੱਚ, ਉੱਥੇ ਇੱਕ ਪੇੜ ਆ ਬ੍ਰਹਿਨ ਦਾ।
ਜੀ।
ਬ੍ਰਹਿਨ ਪੇੜਾਂ ਦੀ ਕਿਸਮ, ਜਿਸ ਤਰ੍ਹਾਂ ਦੀ ਅਖਰੋਟ ਦਾ ਪੇੜ ਆ, ਸੇਬ ਦਾ ਪੇੜ ਆ, ਬਾਦਾਮ ਦਾ ਪੇੜ ਆ, ਅੰਬ ਦਾ ਪੇੜ ਆ, ਇਸ ਤਰ੍ਹਾਂ ਦੀ ਇੱਕ ਅੰਬ ਦਾ, ਇਸ ਤਰ੍ਹਾਂ ਬ੍ਰਹਿਨ ਦਾ ਪੇੜ ਹੁੰਦਾ।
ਹਾਂਜੀ ਬਾਬਾ ਜੀ।
ਬ੍ਰਹਿਨ ਦਾ ਪੇੜ ਹੈ, ਉਸ ਦੀ ਉਮਰ ਲਗਭਗ ਹੋਣੀ ਹੈ ਇਸ ਵੇਲੇ 650 ਸਾਲ ਤੋਂ ਉੱਪਰ ਹੋਣਾ।
ਜਿਹੜਾ ਉੱਥੇ ਮੌਜੂਦ ਹੈ।
ਉੱਥੇ ਮੌਜੂਦ ਹੈ। ਉੱਥੇ ਗੁਰੂ ਨਾਨਕ ਪਾਤਸ਼ਾਹ ਉਸ ਬ੍ਰਹਿਨ ਦੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜਦੋਂ ਵੀ ਕਿਤੇ ਜਾਂਦੇ ਸਨ ਤੇ ਉਹ ਓਪਨ ਸਪੇਸ ਤੇ ਬੈਠਦੇ ਸਨ।
ਜੀ, ਜੀ, ਜੀ।
ਅੱਛਾ, ਉਹ ਜਿੱਥੇ ਅੱਜ ਮੰਦਰ ਵੀ ਹੈ, ਉਸ ਵੇਲੇ ਉੱਥੇ ਮੰਦਰ ਨਹੀਂ ਸੀ।
ਹਾਂਜੀ। ਤੇ ਜਿੰਨਾ ਕੁ ਮੈਂ ਸੁਣਿਆ, ਉਹ ਕਹਿੰਦੇ ਵੀ ਜਿਹੜਾ ਹਰੀ ਸਿੰਘ ਨਲੂਏ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਨੇ ਆਪਣੇ ਜਿਹੜੇ ਸੱਤ ਗੁਰਦੁਆਰਾ ਸਾਹਿਬ ਵੀ ਕਹਿੰਦੇ ਇੱਕ ਬਣਾਏ ਸੀਗੇ।
ਉਹ ਤੁਹਾਨੂੰ ਦੱਸ ਦਿੰਦਾ ਮੈਂ ਸਾਰੀ ਹਿਸਟਰੀ। ਹਾਂਜੀ। 15 ਦਿਨ, 17 ਦਿਨ ਗੁਰੂ ਨਾਨਕ ਪਾਤਸ਼ਾਹ ਉੱਥੇ ਬੈਠੇ ਹਨ। ਜੀ। ਤੇ ਫਿਰ ਪੂਰੇ ਇਲਾਕੇ ਦੇ ਲੋਕੀ ਜਿਹੜੇ ਸਨ, ਜਦੋਂ ਪਤਾ ਚੱਲ ਗਿਆ ਕਿ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ ਹਨ, ਨਾਨਕ ਨਿਰੰਕਾਰੀ, ਤੇ ਉਹ ਫਿਰ ਸਾਰੇ ਉਹਨਾਂ ਦੇ ਦਰਸ਼ਨ ਵਾਸਤੇ ਉੱਥੇ ਗਏ।
ਜੀ, ਜੀ, ਜੀ।
ਹਾਂਜੀ। ਪਾਤਸ਼ਾਹ ਨੇ ਲੋਕਾਂ ਨੂੰ ਇੱਕ ਓਂਕਾਰ ਦੇ ਨਾਲ ਜੋੜਿਆ।
ਜੀ, ਜੀ, ਜੀ।
ਏਕੇ ਦੇ ਨਾਲ ਜੋੜਿਆ, ਨਿਰੰਕਾਰ ਦੇ ਨਾਲ ਜੋੜਿਆ। ਹਾਂਜੀ। ਲੋਕਾਂ ਨੂੰ ਪਰਮੇਸ਼ਰ ਦੀ ਸੱਚੀ ਭਗਤੀ ਕਰਨ ਦਾ ਸੰਦੇਸ਼ ਦਿੱਤਾ। ਜੀ। ਤੇ ਤੁਹਾਨੂੰ ਸਾਰੀ ਪਤਾ ਹੈ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਮੈਸੇਜ ਸੀ ਕਿ ਇੱਕ ਓਂਕਾਰ ਦੇ ਨਾਲ ਲੋਕਾਂ ਨੂੰ ਜੋੜਨਾ, ਇਸੇ ਵਾਸਤੇ ਉਹਨਾਂ ਨੇ ਪੈਦਲ ਰਟਨ ਕੀਤਾ ਹੈ ਸਾਰੇ ਸੰਸਾਰ ਦਾ।
ਜੀ, ਜੀ, ਜੀ।
ਰੀਅਲ ਮੈਸੇਜ ਜਿਹੜੀ ਹੈ ਨਾ, ਸੱਚੀ ਤੇ ਸੁੱਚੀ ਮੈਸੇਜ ਜਿਹੜੀ ਹੈ, ਹਾਂਜੀ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਸ ਦੇ ਨਾਲ ਪਾਤਸ਼ਾਹ ਲੋਕਾਂ ਨੂੰ ਜੋੜਦੇ ਸਨ, ਵਹਿਮਾਂ ਭਰਮਾਂ ਪਖੰਡਾਂ ਚੋਂ ਕੱਢ ਕੇ। ਕੱਢ ਕੇ। ਤੇ ਕਿਉਂਕਿ ਅਲਾਮਾ ਇਕਬਾਲ ਦਾ ਸ਼ੇਰ ਹੈ, "پھر اٹھی آخر صدا توحید کی پنجاب سے، ہند کو ایک مرد کامل نے جگایا خواب سے۔" ਉਹ ਮਰਦ ਕਾਮਲ ਕੌਣ ਹੈ? ਸਤਿਗੁਰੂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ। ਉਹ ਰੈਵੋਲੂਸ਼ਨਰੀ ਸਨ, ਇਨਕਲਾਬੀ ਯੋਧੇ ਸਨ। ਜੀ, ਜੀ। ਤੇ ਇਸ ਧਰਤੀ ਦੇ ਉੱਪਰ ਉਸ ਵਕਤ ਮਟਨ ਦੇ ਵਿੱਚ ਇੱਕ ਬ੍ਰਹਮਦਾਸ ਨਾਮੀ ਪੰਡਿਤ ਰਹਿੰਦਾ ਸੀ। ਹਾਂਜੀ, ਹਾਂਜੀ। ਕਿਉਂਕਿ ਮਟਨ ਤੋਂ ਅੱਧੇ ਕਿਲੋਮੀਟਰ ਦੀ ਦੂਰੀ ਤੇ ਉਸ ਕਸਬੇ ਦੇ ਵਿੱਚ ਇੱਕ ਬਾਮਜੂ ਜਗ੍ਹਾ ਹੈ। ਬਾਮਜੂ ਦੇ ਵਿੱਚ ਇੱਕ ਯੂਨੀਵਰਸਿਟੀ ਹੁੰਦੀ ਸੀ ਉਸ ਵੇਲੇ, ਠੀਕ ਹੈ ਜੀ। ਜਿੱਥੇ ਪੂਰੇ ਹਿੰਦੁਸਤਾਨ ਦੇ ਵਿੱਚੋਂ ਚਾਟੜੇ ਆ ਕੇ ਸੰਸਕ੍ਰਿਤ ਦੀ ਵਿਦਿਆ, ਬਾਕੀ ਹੋਰ ਧਾਰਮਿਕ ਵਿਦਿਆ ਵਗੈਰਾ ਉਹ ਲੈਂਦੇ ਸਨ। ਤੇ ਉਸ ਯੂਨੀਵਰਸਿਟੀ the head ਸੀ ਬ੍ਰਹਮਦਾਸ। ਬ੍ਰਹਮਦਾਸ। ਬ੍ਰਹਮਦਾਸ ਚਾਰ ਵੇਦ ਦਾ ਵਾਕਫ ਸੀ ਤੇ ਬ੍ਰਹਮਦਾਸ ਵੀ ਆਪਣੇ ਨਾਲ ਕੁਝ ਪੁਸਤਕਾਂ ਲੈ ਕੇ ਆ ਗਿਆ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਚਰਚਾ ਕਰਨ ਵਾਸਤੇ, ਕਿਉਂਕਿ ਬ੍ਰਹਮਦਾਸ ਨੂੰ ਆਪਣੀ ਵਿਦਿਆ ਦਾ ਘੁਮੰਡ ਸੀ। ਜੀ। ਕਿ ਹੁੰਦਾ ਸਾਰਿਆਂ ਨੂੰ ਘੁਮੰਡ, ਅਸੀਂ ਸਾਰੇ ਜਿੰਨੇ ਵੀ ਜੀਵ ਹਨ ਦੁਨੀਆ ਦੇ ਉੱਪਰ, ਉਹ ਸਾਰੇ ਮਤਲਬ ਅਹੰਕਾਰ ਦੇ ਨਾਲ ਅਸੀਂ ਲਿਬੜੇ ਹੋਏ ਹਾਂ। ਜਦੋਂ ਸ਼ਬਦ ਦੀ ਵਿਚਾਰ ਆਉਂਦੀ ਹੈ ਤਾਂ ਹੀ ਅਹੰਕਾਰ ਜਿਹੜਾ ਹੈ ਇਹ ਬੰਦੇ ਦਾ ਟੁੱਟਦਾ ਹੈ।
ਸਹੀ ਗੱਲ ਹੈ ਜੀ।
ਇੰਨੀ ਦੇਰ ਨਹੀਂ ਟੁੱਟਦਾ ਹੈ। ਤੇ ਬ੍ਰਹਮਦਾਸ ਨੇ ਆ ਕੇ ਚਰਚਾ ਕੀਤੀ, ਗੋਸ਼ਟੀ ਹੋਈ, ਹਾਂਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ। ਤੇ ਬਾਅਦ ਵਿੱਚ ਕੀ ਹੋਇਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਇਸ ਮਟਨ ਦੇ ਅਸਥਾਨ ਤੇ ਬਹੁਤ ਸਾਰੀ ਆਸਾ ਦੀ ਵਾਰ ਦੇ ਸ਼ਲੋਕ ਉਚਾਰਨ ਕੀਤੇ ਹਨ। ਜੀ। ਡਿਵਾਈਨ ਮੈਸੇਜ ਜਿਹੜੀ ਆਸਾ ਦੀ ਵਾਰ ਹੈ, ਇਹ ਬਹੁਤ ਸਾਰੇ ਸ਼ਲੋਕ ਇੱਥੇ ਉਚਾਰਨ ਹੋਏ।
ਮਟਨ ਸਾਹਿਬ ਦੇ ਵਿੱਚ?
ਮਟਨ ਸਾਹਿਬ ਦੇ ਉਸ ਪਿੱਪਲ ਦੇ ਪੇੜ ਹੇਠਾਂ ਇੱਕ ਸ਼ਲੋਕ ਨਹੀਂ, ਬਹੁਤ ਸਾਰੇ ਸ਼ਲੋਕ ਉਚਾਰਨ ਕੀਤੇ ਹਨ। ਤੇ ਜਿਨ੍ਹਾਂ ਵਿੱਚੋਂ ਅਸੀਂ ਇੱਕ ਸ਼ਲੋਕ ਦਾ ਪਾਠ ਤੁਸੀਂ ਸੁਣਿਆ, ਅਸੀਂ ਕਰਦੇ ਰਹਿੰਦੇ ਹਾਂ, ਪੜ ਪੜ ਗੱਡੀ ਲੱਦੀਏ, ਪੜ ਪੜ ਭਰੀਏ ਸਾਥ, ਪੜ ਪੜ ਬੇੜੀ ਪਾਈਏ, ਪੜ ਪੜ ਗੱਡੀਏ ਖਾਤ, ਪੜੀਏ ਜੇਤੇ ਬਰਸ ਬਰਸ, ਪੜੀਏ ਜੇਤੇ ਮਾਸ, ਪੜੀਏ ਜੇਤੀ ਆਰਜਾ, ਪੜੀਏ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖੜਾ ਝਾਖ। ਜਿਉਂ ਜਿਉਂ ਪੰਡਿਤ ਬ੍ਰਹਮਦਾਸ ਜੀ ਨੇ ਇਹ ਸ਼ਬਦ ਸੁਣਿਆ, ਕਿਉਂਕਿ ਉਹ ਆਲਮ ਬੜਾ, ਬਹੁਤ ਵੱਡਾ ਆਲਮ ਸੀ। ਜੀ, ਜੀ। ਆਲਮ ਬਣਨਾ ਬੜਾ ਔਖਾ ਹੁੰਦਾ ਹੈ, ਸੌਖੀ ਗੱਲ ਨਹੀਂ ਹੈ। ਪਰ ਇਲਮ ਦੇ ਨਾਲ ਫਿਰ ਇਲਮ ਤਰਬੀਅਤ ਹੋਣੀ ਚਾਹੀਦੀ ਹੈ, ਕੁਆਲਿਟੀ ਐਜੂਕੇਸ਼ਨ ਹੋਣਾ ਚਾਹੀਦਾ ਹੈ, ਠੀਕ ਹੈ ਨਾ? ਤੇ ਉਹ ਫਿਰ ਉਹਨੂੰ ਇਲਮ ਬਹੁਤ ਵੱਡਾ ਸੀ, ਉਹ ਪਰ ਹੰਕਾਰ ਸੀ। ਜਿਉਂ ਜਿਉਂ ਇਹ ਇਲਾਹੀ ਬਾਣੀ ਸਰਵਣ ਕੀਤੀ, ਕਿਉਂਕਿ ਬਾਣੀ ਫਿਰ ਸਾਰਿਆਂ ਦਾ ਹੰਕਾਰ ਤੋੜ ਦਿੰਦੀ ਹੈ। ਸਹੀ ਗੱਲ ਹੈ। ਜਿਉਂ ਜਿਉਂ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਵਿਚਾਰ ਦੀ ਤਲਵਾਰ ਸੀ, ਜੀ, ਜੀ। ਉਹਨਾਂ ਨੇ ਵਿਚਾਰ ਦੀ ਤਲਵਾਰ ਦੇ ਨਾਲ ਸਾਰੀ ਮਨੁੱਖਤਾ ਨੂੰ ਆਪਣੀ ਗਲਵੱਕੜੀ ਵਿੱਚ ਲਿਆ। ਜਿਉਂ ਜਿਉਂ ਪੰਡਿਤ ਬ੍ਰਹਮਦਾਸ ਜੀ ਨੇ ਇਹ ਸ਼ਬਦ ਸੁਣਿਆ, ਉਹਨਾਂ ਦਾ ਹੰਕਾਰ ਟੁੱਟਦਾ ਗਿਆ। ਤੇ ਪਾਤਸ਼ਾਹ ਨੇ ਪੁੱਛਿਆ ਕਿ ਤੁਸੀਂ ਮਿਟ ਗਏ ਹੋ?
ਕਹਿਣ ਲੱਗੇ, "ਹਾਂ ਜੀ ਮਹਾਰਾਜ, ਮੈਂ ਮਿਟ ਗਿਆ ਹਾਂ।" ਫਿਰ ਮਿਟਤੋ, ਮਿਟਤੋ ਇਸ ਜਗ੍ਹਾ ਦਾ ਨਾਂ, ਮਟਨ ਸਾਹਿਬ ਦਾ ਨਾਂ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਮੁਬਾਰਕ ਰਸਨਾ ਦੇ ਨਾਲ ਮਟਨ, ਮਟਨ, ਮਟਨ ਰੱਖਿਆ ਹੈ। ਪੰਡਿਤ ਬ੍ਰਹਮਦਾਸ ਜਿਹੜਾ ਸੀ, ਉਹ ਗੁਰੂ ਦਾ ਸਿੱਖ ਸਜ ਗਿਆ, ਸਿੱਖ ਬਣ ਗਿਆ। ਤੇ ਮੇਰੀ ਕਲਮ ਲਿਖਦੀ ਹੈ, ਮੱਛ ਭਵਨ, ਇਹ ਮੇਰੀ ਆਪਣੀ ਕਲਮ ਲਿਖਦੀ ਹੈ, ਮੱਛ ਭਵਨ ਨਾਂ ਦੇ ਕਸਬੇ ਨਾਨਕ ਨਿਰੰਕਾਰੀ ਆਇਆ। ਜੀ। ਬ੍ਰਹਮਦਾਸ ਦਾ ਮਾਣ ਮਿਟਾ ਕੇ ਮਟਨ ਨਾਮ ਰਖਾਇਆ। ਰਖਾਇਆ। ਹੈ ਨਾ? ਬ੍ਰਹਮ ਥੱਲੇ ਬ੍ਰਹਮਦਾਸ ਨੂੰ। ਜੀ, ਜੀ, ਜੀ। ਬ੍ਰਹਮ ਦਾ ਪੇਟ ਸੀ, ਜੀ। ਉਹਦੇ ਥੱਲੇ ਬ੍ਰਹਮਦਾਸ ਨੂੰ।
ਬ੍ਰਹਮਦਾਸ।
ਬ੍ਰਹਮ ਦੇ ਨਾਲ ਮਿਲਾਇਆ, ਨਿਰੰਕਾਰ ਨਾਲ ਮਿਲਾ ਦਿੱਤਾ। ਜੀ। ਚਸ਼ਮਾ, ਤੁਸੀਂ ਦੇਖਿਓ ਉੱਥੇ ਇੱਕ ਚਸ਼ਮਾ ਹੈ ਜਿਹੜਾ ਪਹਾੜੀ ਚੋਂ ਨਿਕਲਦਾ ਹੈ, ਉਹ ਚਸ਼ਮਾ, ਉਸ ਚਸ਼ਮੇ ਦੇ ਵਿੱਚ ਪਾਤਸ਼ਾਹ ਨੇ ਕਿਹਾ, "ਤੂੰ ਥੜਾ ਬਣਾ।" ਜੀ, ਜੀ। ਥੜਾ, ਚਸ਼ਮੇ ਤੇ ਥੜਾ ਬਣਾਇਆ। ਜੀ, ਜੀ, ਜੀ। ਥੜੇ ਤੇ ਸੰਦੇਸ਼ ਸੁਣਾਇਆ। ਜੀ। ਫਿਰ ਉੱਥੇ ਥੜੇ ਤੇ ਗੁਰੂ ਨਾਨਕ ਪਾਤਸ਼ਾਹ ਨੇ ਉਹਨੂੰ ਸਿੱਖੀ ਦੀ ਦਾਤ ਦਿੱਤੀ। ਕਿਸ ਨੂੰ? ਬ੍ਰਹਮਦਾਸ ਨੂੰ। ਬ੍ਰਹਮਦਾਸ। ਇਸ ਬਾਰੇ ਭਾਈ ਵੀਰ ਸਿੰਘ ਜੀ ਵੀ ਲਿਖਦੇ ਹਨ, ਜੀ, ਜੀ। ਨਵਾਂ ਜਨਮ ਦੇ ਮਟਨ ਸਾਹਿਬ ਕਰ ਉਜਲ ਥੈਂ ਵਸਾਇਆ। ਜੀ। ਸੋਹਣਿਆਂ ਦੇ ਸੁਲਤਾਨ ਗੁਰੂ ਨਾਨਕ ਨਾਮ ਸਿਧਾਇਆ। ਪੰਡਿਤ ਬ੍ਰਹਮਦਾਸ ਨੂੰ ਇੱਥੇ ਅਰਸ਼ੀ ਨੂਰ ਦਿਖਾਇਆ। ਚਸ਼ਮ ਕਮਾਲੇ ਦੀ ਚਾ ਖੁੱਲ੍ਹੀ ਕੁਦਰਤ ਵਸਾਇਆ ਵਸਾਇਆ। ਸਿੰਘ ਰਣਜੀਤ ਮਰਦ ਦਾ ਚੇਲਾ ਵੇਖੋ ਬਖਤਾ ਆਇਆ। ਧਰਮਸਾਲ ਛੇ 12 ਦਰੀਆਂ ਵਿੱਚੇ ਤਾਲ ਸਮਾਇਆ। ਨਾਨਕ ਛੋਹ ਦਾ ਸੰਗ ਬਗਦਾਦ ਨੇ ਸਾਂਭ ਕੇ ਰੱਖਿਆ। ਨਾਨਕ ਛੋਹ ਦਾ ਸੰਗ ਮਟਨ kashmir ਧੰਨ ਗਵਾਇਆ। ਸੰਗ ਕਹਿੰਦੇ ਨੇ ਪੱਥਰ ਨੂੰ। ਇੱਕ ਦੂਜੀ, ਮੁਸਲਮਾਨ ਭਰਾਵਾਂ ਦੇ ਵਿੱਚੋਂ ਇੱਕ ਪ੍ਰਮੁੱਖ ਸ਼ਖਸੀਅਤ ਸੀ, ਬੜੀ ਬੰਦਗੀ ਵਾਲੀ ਸ਼ਖਸੀਅਤ ਸੀ, ਉਹ ਸੀ ਕਮਾਲਦੀਨ ਸੂਫੀ। ਸੂਫੀਆਂ ਦੇ ਅੰਦਰ ਇਸ ਬੰਦਗੀ ਦਾ, ਜਿਹੜੇ ਰੀਅਲ ਸੂਫੀ ਹੁੰਦੇ ਨੇ, ਉਹਨਾਂ ਦੇ ਅੰਦਰ ਬੰਦਗੀ ਕਰਨ ਦਾ ਇੱਕ ਚਸਕਾ ਹੁੰਦਾ, ਚੇਸ਼ਟਾ ਹੁੰਦੀ ਹੈ। ਤੇ ਕਮਾਲਦੀਨ ਸੂਫੀ ਨੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਦਿਆਂ ਹੀ ਉਹਨੂੰ ਪ੍ਰਣਾਮ ਕੀਤਾ ਅਤੇ ਉਹਨਾਂ ਨੇ ਸਿੱਖੀ ਧਾਰਨ ਕਰ ਲਈ। ਚਸ਼ਮ ਕਮਾਲ, ਚਸ਼ਮ ਅੱਖ ਨੂੰ ਕਹਿੰਦੇ ਨੇ। ਹਾਂਜੀ, ਹਾਂਜੀ। ਉਹਦੀ, ਕਿਉਂਕਿ ਸਾਡੀਆਂ ਦੋ ਅੱਖਾਂ 'ਚ ਸੰਸਾਰ ਨੂੰ ਵੇਖਦੇ ਹਾਂ, ਅੰਦਰ ਸਾਡੇ ਦਿਲ ਹੈ, ਇਹ ਤੀਜਾ ਨੇਤਰ ਹੈ। ਜਦੋਂ ਦਿਲ ਨੂੰ ਗਿਆਨ ਆ ਜਾਂਦਾ ਹੈ ਤੇ ਫਿਰ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਉਹ ਚਸ਼ਮ ਕਮਾਲੇ ਦੀ ਚਾ ਖੁੱਲ੍ਹੀ, ਕੁਦਰਤ ਵਸਾਇਆ ਵਸਾਇਆ। ਕਮਾਲਦੀਨ ਸੂਫੀ ਦੀ ਵੀ ਜਿਹੜੀ ਸੀ ਨਾ ਇਹ ਅੱਖ, ਉਹ ਖੁੱਲ੍ਹ ਗਈ। ਤੇ ਕਮਾਲਦੀਨ ਸੂਫੀ ਤੇ ਪੰਡਿਤ ਬ੍ਰਹਮਦਾਸ ਇਹ ਦੋਵੇਂ ਸਿੱਖ ਬਣ ਗਏ। ਇਹ ਇਤਿਹਾਸ ਹੈ kashmir ਘਾਟੀ ਦਾ। ਗੁਰੂ ਨਾਨਕ ਪਾਤਸ਼ਾਹ ਨੇ 1517 ਦੇ ਵਿੱਚ ਸਿੱਖੀ ਦਾ ਪੌਦਾ, ਸਿੱਖੀ ਦਾ ਪਲਾਂਟ ਜਿਹੜਾ ਹੈ, ਆਪਣੇ ਹੱਥਾਂ ਦੇ ਨਾਲ ਇੱਥੇ ਲਾਇਆ। ਲਾਇਆ ਜੀ। ਫਿਰ ਪੰਡਿਤ ਬ੍ਰਹਮਦਾਸ ਦਾ ਜਿਹੜਾ ਪੂਰਾ ਖਾਨਦਾਨ ਸੀ ਅਤੇ ਕਮਾਲਦੀਨ ਸੂਫੀ ਦਾ, ਉਹ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਉਹ ਥੜਾ ਜਿਸ ਤੇ ਬੈਠ ਕੇ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਗੁਰਮੰਤਰ ਦੇ ਨਾਲ ਜੋੜਿਆ, ਹੈ ਨਾ? ਤੇ ਪਾਤਸ਼ਾਹ ਨੇ ਕਿਹਾ, "ਇੱਥੇ ਸਵੇਰੇ ਸ਼ਾਮੀ ਸੰਗਤ ਕਰਿਆ ਕਰੋ।" ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਬਾਣੀ ਦੇ ਨਾਲ ਜੋੜਿਆ ਦੋਵਾਂ ਨੂੰ। ਉਹ ਬਾਣੀ ਦੇ ਨਾਲ ਜੁੜ ਗਏ, ਕਿਉਂਕਿ ਵਿਦਵਾਨ ਸਨ ਉਹ, ਬਾਣੀ ਨਾਲ ਜੁੜ ਗਏ। ਗੁਰੂ ਨਾਨਕ ਪਾਤਸ਼ਾਹ ਦੀ ਜਪੁਜੀ ਸਾਹਿਬ ਜੀ ਦੀ ਬਾਣੀ, ਰਹਿਰਾਸ ਸਾਹਿਬ ਬਾਣੀ, ਉਹ ਬਾਣੀ ਨਾਲ ਜੁੜ ਗਏ। ਜਿਹੜਾ ਬਾਣੀ ਨਾਲ ਜੁੜ ਗਿਆ, ਉਹ ਬਾਣੀ ਦਾ ਹੀ ਰੂਪ ਹੋ ਜਾਂਦਾ ਹੈ। ਤੇ ਉਹ ਫਿਰ ਸਾਰੇ ਪ੍ਰਚਾਰ ਕਰਦੇ ਰਹੇ। ਪੰਡਿਤ ਬ੍ਰਹਮਦਾਸ ਤੋਂ ਫਿਰ ਉਹ ਭਾਈ ਬ੍ਰਹਮਦਾਸ ਜੀ। ਤੇ ਭਾਈ ਬ੍ਰਹਮਦਾਸ ਜੀ ਦਾ ਪੜਪੋਤਾ ਕਿਰਪਾ ਰਾਮ ਦੱਤ, ਕਿਉਂਕਿ ਇਸੇ ਥਾਂ ਅਸਥਾਨ ਤੋਂ, ਮਟਨ ਸਾਹਿਬ ਜੀ ਦੇ ਅਸਥਾਨ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਦਾ ਸਫ਼ਰ ਸ਼ੁਰੂ ਹੋਇਆ। ਕਿਉਂਕਿ ਭਾਰਤ ਦੇ ਵਿੱਚ ਹਿੰਦੁਸਤਾਨ ਦਾ ਬਾਦਸ਼ਾਹ ਜਿਹੜਾ ਸੀ, ਉਹ ਔਰੰਗਜ਼ੇਬ ਸੀ। ਉਹਦੇ ਦਿਲ ਦੇ ਅੰਦਰ ਚਾਹਤ ਸੀ ਕਿ ਮੈਂ ਪੂਰੇ ਹਿੰਦੁਸਤਾਨ ਦੇ ਹਿੰਦੂਆਂ ਨੂੰ ਕਨਵਰਟ ਕਰਕੇ ਮੁਸਲਮਾਨ ਬਣਾ ਦੇਣਾ ਹੈ। ਇਹ ਉਹਦੇ ਅੰਦਰ ਇੱਕ ਉਹਦੀ ਇਨਰ ਖੁਆਇਸ਼ ਸੀ। ਤੇ ਉਸ ਦਾ ਵਿਰੋਧ ਜਿਹੜਾ ਸੀ, ਉਹ ਉਸ ਬਾਅਦ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਰਦੇ ਰਹੇ।
ਕਰਦੇ ਰਹੇ।
ਔਰੰਗਜ਼ੇਬ ਨੇ ਆਪਣੇ ਦਰਬਾਰ ਦੇ ਵਿੱਚ ਇੱਕ ਮੀਟਿੰਗ ਕਾਲ ਕੀਤੀ ਕਾਜ਼ੀਆਂ ਅਤੇ ਮੌਲਾਨਿਆਂ ਦੀ, ਹੋਰ ਵੱਡੇ ਵੱਡੇ ਸਕਾਲਰਾਂ ਦੀ, ਕਿ ਮੈਨੂੰ ਦੱਸੋ, ਮੈਂ ਇਹ ਕੰਮ ਕਰਨਾ ਹੈ, ਮੈਂ ਆਪਣੇ ਇਸ ਰਾਜ ਦੇ ਵਿੱਚ ਇਹ ਕੰਮ ਕਿੱਥੋਂ ਸਟਾਰਟ ਕਰਾਂ? ਤੇ ਉਹਨਾਂ ਨੇ ਫੈਸਲਾ ਕੀਤਾ ਕਿ ਤੁਸੀਂ ਇਹ ਕੰਮ ਜਿਹੜਾ ਹੈ, ਇਹ ਮਟਨ kashmir ਤੋਂ ਸ਼ੁਰੂ ਕਰੋ, ਕਿਉਂਕਿ ਮਟਨ kashmir ਦੇ ਵਿੱਚ ਪੜ੍ਹੇ ਲਿਖੇ ਪੰਡਤ ਰਹਿੰਦੇ ਹਨ। ਜਦੋਂ ਉਹ ਮੁਸਲਮਾਨ ਬਣ ਜਾਣਗੇ ਤੇ ਸਾਰੇ ਭੋਲੇ ਭਾਲੇ ਹਿੰਦੂ ਜਿਹੜੇ ਹਨ, ਉਹ ਆਪਣੇ ਆਪ ਮੁਸਲਮਾਨ ਬਣ ਜਾਣਗੇ, ਠੀਕ ਹੈ ਨਾ? ਇੱਥੇ ਦਾ ਜਦੋਂ ਗਵਰਨਰ ਸੀ, ਉਹ ਸ਼ੇਰ ਅਫਗਾਨ ਖਾਨ ਸੀ। ਉਸ ਵੇਲੇ ਔਰੰਗਜ਼ੇਬ ਨੇ ਯਾਸਾ ਕਾਨੂੰਨ ਦੇ ਤਹਿਤ ਉਹਨੂੰ ਚਿੱਠੀ ਘੱਲ ਦਿੱਤੀ ਕਿ ਤੂੰ ਇਸ ਕੰਮ ਨੂੰ ਨੇਪਰੇ ਚਾੜ੍ਹਨਾ ਹੈ। ਔਰੰਗਜ਼ੇਬ ਨੇ ਫਿਰ ਮਟਨ ਦੇ ਵਿੱਚ ਇਹਨਾਂ ਕਸ਼ਮੀਰੀ ਪੰਡਤਾਂ ਨੂੰ, ਔਰੰਗਜ਼ੇਬ ਦੇ ਇਸ ਗਵਰਨਰ ਨੇ, ਅਫਗਾਨ ਖਾਨ ਨੇ, ਗਵਰਨਰ, ਉਹਨਾਂ ਨੇ ਫਿਰ ਮਟਨ ਦੇ ਪੰਡਤਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਭਾਈ, ਇਸ ਤਰ੍ਹਾਂ ਦੀ ਬਾਦਸ਼ਾਹ ਦਾ ਹੁਕਮ ਹੈ, ਇਹ ਤੁਸੀਂ ਮੰਨਣਾ ਹੈ। ਤੇ ਪੰਡਤ ਸਾਰੇ ਇਕੱਠੇ ਹੋ ਗਏ। ਉਹਨਾਂ ਨੇ ਕਿਹਾ ਕਿ ਸਾਨੂੰ ਕੁਝ ਸਮਾਂ ਦਿੱਤਾ ਜਾਵੇ ਤੇ ਅਸੀਂ ਇਸ ਤੇ ਕੋਈ ਵਿਚਾਰ ਕਰਨੀ ਹੈ, ਕਿਉਂਕਿ ਅੱਤ ਦਾ ਜ਼ੁਲਮ ਸੀ ਇਹ, ਤੇ ਜ਼ੁਲਮ ਦਾ ਟਾਕਰਾ ਸਿਰਫ ਸਿੱਖ ਗੁਰੂਆਂ ਨੇ ਹੀ ਕੀਤਾ ਹੈ।
ਸਹੀ ਗੱਲ ਹੈ।
ਹੈ ਨਾ? ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੁ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਲਾਹੀ ਬਚਨ ਹਨ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਉਸ ਵੇਲੇ ਪ੍ਰਚਾਰ ਕਰਦੇ ਸਨ। ਉਹੀ ਇੱਕ ਸ਼ਖਸੀਅਤ ਸਨ, ਉਹੀ ਇੱਕ ਕਿਰਦਾਰ ਸੀ, ਉਹੀ ਇੱਕ ਰੂਹਾਨੀਅਤ ਦਾ ਘਰ ਸੀ, ਉਹੀ ਇੱਕ ਮੁਜੱਸਮਾ ਸੀ ਬੰਦਗੀ ਦਾ, ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਹੜਾ ਇਸ ਜ਼ੁਲਮ ਦਾ ਮੁਕਾਬਲਾ ਕਰ ਸਕਦਾ ਸੀ, ਕਿਉਂਕਿ ਸਾਰੀ ਹਿੰਦੂ ਕੌਮ ਜਿਹੜੀ ਸੀ, ਉਹ ਬਿਲਕੁਲ ਲਿਤਾੜੀ ਗਈ ਸੀ। ਉਹਨਾਂ ਦਾ ਆਤਮਿਕ ਬਲ ਸੀ, ਉਹ ਖਤਮ ਹੋ ਚੁੱਕਿਆ ਸੀ। ਉਹ ਔਰੰਗਜ਼ੇਬ ਦਾ ਮੁਕਾਬਲਾ ਨਹੀਂ ਕਰ ਸਕਦੇ ਸਨ। ਇੱਕੋ ਸੂਰਮਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਦੀ ਦਾ ਜਿਹੜੇ ਵਾਰਸ ਨੌਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਨ੍ਹਾਂ ਨੇ ਮੁਕਾਬਲਾ ਕੀਤਾ। ਉਸ ਵਕਤ ਕੀ ਹੋਇਆ ਕਿ ਫਿਰ ਕਿਰਪਾ ਰਾਮ ਦੱਤ ਕੋਲੇ ਪੰਡਤ ਚਲੇ ਗਏ। ਕਿਰਪਾ ਰਾਮ ਦੱਤ ਸਿੱਖੀ ਦਾ ਪ੍ਰਚਾਰ ਕਰ ਸਨ kashmir ਘਾਟੀ ਦੇ ਵਿੱਚ। ਪੰਡਤਾਂ ਨੇ ਜਾ ਕੇ ਉਹਨਾਂ ਨੂੰ ਇਹ ਸਾਰੀ ਗੱਲ ਦੱਸੀ ਕਿ ਇਸ ਤਰ੍ਹਾਂ ਦੀ ਗੱਲ ਹੈ। ਕਿਰਪਾ ਰਾਮ ਦੱਤ ਨੇ ਪੰਡਤਾਂ ਨੂੰ ਕਿਹਾ ਕਿ ਅਸੀਂ ਸਾਰੇ ਹੁਣ ਮਿਲ ਕੇ ਪਟਨ ਸਾਹਿਬ ਜੀ ਤੋਂ ਹੀ ਅਨੰਦਪੁਰ ਸਾਹਿਬ ਜਾਵਾਂਗੇ, ਠੀਕ ਹੈ ਨਾ? ਅਸੀਂ ਆਪਣੇ ਗੁਰੂ ਦੇ ਕੋਲ ਜਾਵਾਂਗੇ, ਗੁਰੂ ਨੂੰ ਜਾ ਕੇ ਅਸੀਂ ਆਪਣੀ ਸਾਰੀ ਗੱਲਬਾਤ ਦੱਸਾਂਗੇ। ਸੋ 500 ਪੰਡਤਾਂ ਦਾ ਜੱਥਾ ਇਸੇ ਥੜੇ ਦੇ ਉੱਪਰ ਮਟਨ ਸਾਹਿਬ ਜੀ ਦੇ ਵਿੱਚ ਕਿਰਪਾ ਰਾਮ ਦੱਤ ਦੀ ਅਗਵਾਈ ਦੇ ਵਿੱਚ ਅਰਦਾਸਾਂ ਸੋਧ ਕੇ ਚਲੇ ਗਏ ਅਨੰਦਪੁਰ ਸਾਹਿਬ, ਜਿੱਥੇ ਦੀਨ ਦੁਨੀਆ ਦੇ ਮਾਲਕ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬਾਹਰ ਥੜੇ ਤੇ ਬੈਠੇ ਹੋਏ ਸਨ।
ਚੱਲ ਕੇ ਫਿਰ ਉੱਥੇ ਅਨੰਦਪੁਰ ਸਾਹਿਬ ਪਹੁੰਚੇ ਸੀਗੇ ਜਿਹੜੇ
ਅਨੰਦਪੁਰ ਸਾਹਿਬ ਪਹੁੰਚੇ, ਇਹੀ ਪੰਡਤ ਚੱਲ ਕੇ ਉੱਥੇ ਪਹੁੰਚੇ, ਜਾ ਕੇ ਸਾਰੀ ਆਪਣੀ ਜ਼ੁਲਮ ਦੀ ਦਾਸਤਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦੱਸੀ। ਤੇ ਅੱਗੇ ਤੁਹਾਨੂੰ ਸਾਰਾ ਪਤਾ ਹੈ ਕਿ ਪਾਤਸ਼ਾਹ ਨੇ ਕਿਹਾ ਕਿ ਅਸੀਂ ਕਿਸੇ ਵੀ ਬਲੀਦਾਨ, ਕਿਸੇ ਵੀ ਕੁਰਬਾਨੀ ਦੇ ਲਈ ਤਿਆਰ ਹਾਂ।
ਜੀ, ਜੀ, ਜੀ।
ਅਗਰ ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਦਾ ਖੰਡਨ ਕੀਤਾ ਹੈ, ਅਸੀਂ ਜਨੇਊ, ਸਾਡਾ ਧਰਮ ਅਲੱਗ ਹੈ।
ਜੀ, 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 ਜੀ। ਜੀ, ਜੀ, ਜੀ।
ਇਹ ਸਿੱਖ ਧਰਮ ਹੈ।
ਹਾਂਜੀ, ਹਾਂਜੀ।
ਅਸੀਂ ਵੀ ਇਸ ਦਾ ਜਿਹਨੇ ਗੁਰੂ ਨਾਨਕ ਪਾਤਸ਼ਾਹ ਨੇ ਇਨਕਾਰ ਕੀਤਾ ਹੈ, ਉਹਨਾਂ ਨੇ ਜਨੇਊ ਨਹੀਂ ਪਾਇਆ ਹੈ, ਉਹਨਾਂ ਨੇ ਇੱਕ ਨਵਾਂ ਧਰਮ ਚਲਾਉਣਾ ਸੀ, ਜਿਹੜਾ ਧਰਮ ਸਾਰਿਆਂ ਗੁਣਾਂ ਨਾਲ ਭਰਪੂਰ ਸੀ, ਹੈ ਨਾ? ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਪਰ ਜਿੱਥੇ ਜ਼ੁਲਮ ਹੈ, ਅਸੀਂ ਜ਼ੁਲਮ ਦਾ ਮੁਕਾਬਲਾ ਕਰਨ ਵਾਸਤੇ ਤਿਆਰ ਹਾਂ।
ਤਿਆਰ ਹਾਂ।
ਜੇ ਇਹ ਜ਼ੁਲਮ ਕਿਤੇ ਦੀਨ ਇਸਲਾਮ ਦੇ ਲੋਕਾਂ ਤੇ ਵੀ ਹੁੰਦਾ ਹੋਵੇ, ਅਸੀਂ ਉਸ ਦਾ ਵੀ ਵਿਰੋਧ ਕਰਨ ਵਾਸਤੇ ਤਿਆਰ ਹਾਂ। ਜਾ ਕੇ ਤੁਸੀਂ ਔਰੰਗਜ਼ੇਬ ਨੂੰ ਕਹਿ ਦਿਓ ਕਿ ਸਿੱਖਾਂ ਦੇ ਨੌਵੇਂ ਗੁਰੂ ਜਿਹੜੇ ਹਨ, ਉਹ ਇਸ ਦਾ ਵਿਰੋਧ ਕਰਦੇ ਹਨ, ਡਟ ਕੇ ਵਿਰੋਧ ਕਰਨਾ। ਅਸੀਂ ਹਰ ਕੋਈ ਕੁਰਬਾਨੀ ਕਰਨ ਵਾਸਤੇ ਤਿਆਰ ਹਾਂ, ਪਰ ਅਸੀਂ ਜ਼ਬਰਦਸਤੀ ਕਿਸੇ ਦਾ ਧਰਮ ਤਬਦੀਲ ਨਹੀਂ ਹੋਣ ਦੇਵਾਂਗੇ, ਕਿਉਂਕਿ ਸਿੱਖ ਨਾ ਜ਼ੁਲਮ ਕਰਦਾ ਹੈ ਤੇ ਨਾ ਜ਼ੁਲਮ ਨੂੰ ਬਰਦਾਸ਼ਤ ਕਰਦਾ ਹੈ। ਠੀਕ ਹੈ ਨਾ? ਫਿਰ ਅੱਗੇ ਤੁਹਾਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਦਾ ਸਾਰਾ ਪਤਾ ਹੈ। ਸੋ kashmir ਘਾਟੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਸਿੱਖੀ ਦਾ ਪੌਦਾ ਆਪ ਲਾਇਆ ਹੈ ਤੇ ਜਿਹੜੀ ਸ਼ਹਾਦਤ ਦਾ ਸਫ਼ਰ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਉਹ ਵੀ kashmir ਘਾਟੀ ਤੋਂ ਹੀ ਸ਼ੁਰੂ ਹੋਇਆ ਹੈ। ਇਹ ਗੁਰਦੁਆਰਾ ਸਿੰਘ ਸਭਾ ਸਮੁੰਦਰੀ ਹਾਲ ਹੈ ਜੀ, ਇਹ ਅੰਡਰ ਕੰਸਟਰਕਸ਼ਨ ਹੈ। ਸੋਹਣੇ ਬੁੱਗਿਆਂ ਦਾ ਨਿਰਮਾਣ ਹੋ ਗਿਆ ਹੈ। ਇਹ ਪਿੰਡ chittisinghpora, ਜਿੱਥੇ 400 ਘਰ ਸਿੱਖਾਂ ਦਾ ਵਸਦਾ ਹੈ। ਇਹ ਉਹ ਪਿੰਡ ਹੈ ਜਿੱਥੇ 20 mar2000 ਨੂੰ 35 ਬੇਗੁਨਾਹ ਸਿੱਖਾਂ ਨੂੰ ਨਾਮਾਲੂਮ ਬੰਦੂਕ ਬਰਦਾਰਾਂ ਨੇ ਮੌਤ ਦੇ ਘਾਟ ਉਤਾਰਿਆ ਹੈ। ਪਰ ਸਿੱਖ ਦਾ ਜਨਮ ਹੀ ਕੁਰਬਾਨੀਆਂ ਵਿੱਚੋਂ ਹੋਇਆ ਹੈ, ਖੰਡੇ ਦੀ ਧਾਰ ਵਿੱਚੋਂ ਹੋਇਆ ਹੈ, ਹੈ ਨਾ? ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਹਿਬ ਸਰੋਈ ਸੈਥੀ ਯਾਈ ਹਮਾਰੇ ਪੀਰ। ਤੇ ਸਿੱਖ ਬਾਣੀ ਤੇ ਬਾਣੇ ਦਾ ਧਾਰਨੀ ਹੈ। kashmir ਦਾ ਸਿੱਖ ਬਹੁਤ ਹੀ ਬਹਾਦਰ ਸਿੱਖ ਹੈ, ਬਲਵਾਨ ਸਿੱਖ ਹੈ, ਕਿਉਂਕਿ ਇਹ ਬੂਟਾ ਗੁਰੂ ਨਾਨਕ ਪਾਤਸ਼ਾਹ ਨੇ ਆਪ ਲਾਇਆ ਹੈ। 35 ਸਿੱਖਾਂ ਦਾ ਇੱਥੇ ਕਤਲ ਹੋਇਆ ਹੈ। ਇੱਥੋਂ ਤੁਹਾਨੂੰ ਇੱਕ ਹੋਰ ਪਿੰਡ ਮਿਲੇਗਾ ਜਿਹਨੂੰ ਪੋਸ਼ਕਰੀਰੀ ਕਹਿੰਦੇ ਨੇ, ਉੱਥੇ ਤਿੰਨ ਬੇਗੁਨਾਹ ਬੱਚੀਆਂ ਦਾ ਕਤਲ ਹੋਇਆ ਹੈ। ਮਹਿਜੂਰ ਨਗਰ kashmir ਘਾਟੀ ਦਾ ਕੈਪੀਟਲ ਹੈ, ਜਿੱਥੇ ਸੱਤ ਸਿੱਖਾਂ ਦਾ ਕਤਲ ਹੋਇਆ ਹੈ, ਕਿਉਂਕਿ ਇੱਥੇ ਮਿਲੀਟੈਂਸੀ ਦਾ ਦੌਰ ਚੱਲ ਰਿਹਾ ਸੀ, ਇਸ ਤੇ ਹਾਲਾਤ ਉਥਲ ਪੁਥਲ ਸਨ। ਤੇ ਇੱਥੇ ਦਾ ਜਿਹੜਾ ਕਤਲ ਹੋਇਆ chittisinghpora ਦਾ, ਇਹ ਨਾਮਾਲੂਮ ਬੰਦੂਕ ਬਰਦਾਰਾਂ ਨੇ ਕੀਤਾ ਹੈ। ਗੌਰਮੈਂਟ ਨੇ ਇਸ ਦੀ ਕੋਈ ਵੀ ਜਾਂਚ ਨਹੀਂ ਕੀਤੀ ਹੈ, ਨਹੀਂ ਕੀਤੀ ਹੈ। ਗੌਰਮੈਂਟ ਦੇ ਉੱਪਰ, ਸੈਂਟਰ ਸਟੇਟ ਹੋਵੇ ਜਾਂ ਸੈਂਟਰ ਜਾਂ ਸਟੇਟ ਦੀ ਗੌਰਮੈਂਟ ਹੋਵੇ, ਉਸ ਦੇ ਉੱਪਰ ਉਂਗਲੀ ਉੱਠਦੀ ਹੈ, ਕਿਉਂਕਿ ਉਹਨਾਂ ਨੇ ਇਸ ਸਾਡੇ ਨਾਲ ਬੇਇਨਸਾਫੀ ਕੀਤੀ ਹੈ। ਇਸ ਕਤਲੇਆਮ ਦਾ ਕੋਈ ਵੀ ਇਸ ਦੀ ਜਾਂਚ ਨਹੀਂ ਹੋਈ ਹੈ।
ਹੁਣ ਤੱਕ ਆਪਣੇ ਨਾਲ ਜੋ ਵੀ ਹੁੰਦਾ ਰਿਹਾ, ਮੈਂ ਲਾਇਆ ਹਿਸਾਬ ਵੀ ਸੈਂਟਰ ਨੇ ਕਦੇ ਕਦੇ ਵੀ ਉਸ ਚੀਜ਼ ਦੀ ਤਫਤੀਸ਼ ਨਹੀਂ ਕੀਤੀ ਹੈਗੀ, ਕਿਉਂਕਿ ਉਹ ਆਪਦੇ ਹੱਥੀਂ ਸਾਰਾ ਕੁਝ ਕਰ ਰਹੇ ਨੇ। ਮੈਂ ਸੁਣਿਆ ਵੀ ਕਹਿੰਦੇ ਵੀ ਜਿਹੜੇ ਬੰਦੇ ਸੀਗੇ ਜਿਨ੍ਹਾਂ ਨੇ, ਹੈ ਨਾ, ਵੀ ਹਮਲਾ ਕੀਤਾ, ਉਹ ਮਿਲੀਟੈਂਟ ਸੀਗੇ, ਮਿਲਟਰੀ ਦੀ ਵਰਦੀ ਦੇ ਵਿੱਚ ਸੀਗੇ, ਕਹਿੰਦੇ ਮਿਲਟਰੀ ਦੀਆਂ ਗੱਡੀਆਂ ਦੇ ਵਿੱਚ ਸਨ ਉਹ ਉਸ ਸਮੇਂ।
ਦੇਖੋ ਜੀ, ਸਰਕਾਰ ਤੇ ਉਂਗਲੀ ਉੱਠਦੀ ਹੈ ਜੀ, ਕਿਉਂਕਿ ਸਰਕਾਰ ਨੇ ਜਾਂਚ ਹੀ ਨਹੀਂ ਕੀਤੀ ਹੈ।
ਜਾਂਚ ਨਹੀਂ ਕੀਤੀ ਹੈ।
ਜੇ ਸਰਕਾਰ ਨੇ ਜਾਂਚ ਕੀਤੀ ਹੁੰਦੀ ਤੇ ਉਂਗਲੀ ਤੇ ਨਹੀਂ ਉੱਠਣੀ ਸੀ ਨਾ।
ਉੱਠਣੀ ਸੀ।
ਸਾਨੂੰ ਸਾਰਿਆਂ ਨੂੰ ਸਰਕਾਰ ਤੇ ਸ਼ੱਕ ਹੈ ਜੀ, ਕਿਉਂਕਿ ਉਹਨਾਂ ਨੇ ਇਸ ਦੀ ਜਾਂਚ ਨਹੀਂ ਕੀਤੀ। ਅਸੀਂ ਜਿੰਨੇ ਵੀ kashmir ਘਾਟੀ ਦੇ ਸੇਵਾਦਾਰ ਹਨ ਸਿੱਖ ਪੰਥ ਦੇ, ਉਹ ਸਟੇਟ ਅਤੇ ਸੈਂਟਰ ਗੌਰਮੈਂਟ ਦੇ ਕੋਲ ਉਹਨਾਂ ਨੇ ਹਜ਼ਾਰਾਂ ਵਾਰ ਰੁਜੂ ਕੀਤਾ ਹੈ, ਪਰ ਸਿੱਖਾਂ ਵੱਲ ਕੋਈ ਵੀ ਧਿਆਨ ਨਹੀਂ ਹੈ ਸਟੇਟ ਅਤੇ ਸੈਂਟਰ ਗੌਰਮੈਂਟ ਦਾ।
ਸਾਡੇ ਨਾਲ ਸਟੇਟ ਅਤੇ ਸੈਂਟਰ ਗੌਰਮੈਂਟ ਸੌਤੇਲੀ ਮਾਂ ਦਾ ਸਲੂਕ ਕਰਦੀ ਹੈ। ਸਾਡੇ ਬੱਚੇ ਨੌਜਵਾਨ ਪੜ੍ਹੇ ਲਿਖੇ ਹਨ, ਪਰ ਬਹੁਤ ਹਾਈਲੀ ਕੁਆਲੀਫਾਈਡ ਹਨ, ਪਰ ਉਹਨਾਂ ਨੂੰ ਜੌਬ ਦੀ ਬੜੀ ਪ੍ਰੋਬਲਮ ਹੈ। ਕਿ ਜਿਸ ਤਰ੍ਹਾਂ ਦੀ ਕਸ਼ਮੀਰੀ ਸਾਡੀ ਡਿਮਾਂਡ ਰਹੀ ਹੈ ਬਹੁਤ ਚਿਰਾਂ ਤੋਂ ਕਿ ਜਿਸ ਤਰ੍ਹਾਂ ਦੀ ਤੁਸੀਂ ਕਸ਼ਮੀਰੀ ਪੰਡਤਾਂ ਜਿਹੜੇ ਇੱਥੇ ਰਹਿ ਰਹੇ ਹਨ, ਤੁਸੀਂ ਉਹਨਾਂ ਨੂੰ, ਨਾਨ ਮਾਈਗ੍ਰੈਂਟ ਕਸ਼ਮੀਰੀ ਪੰਡਤਾਂ ਨੂੰ ਤੁਸੀਂ ਪ੍ਰਾਈਮ ਮਿਨਿਸਟਰ ਪੈਕੇਜ ਦਾ ਕੋਟਾ ਦੇ ਰਹੇ ਹੋ। ਪ੍ਰਾਈਮ ਮਿਨਿਸਟਰ ਪੈਕੇਜ ਦਾ ਕੋਟਾ ਮਤਲਬ ਇਹ ਹੈ ਕਿ ਉਹਨਾਂ ਨੂੰ ਘਰ ਇੱਥੇ ਹੀ ਬੈਠ ਕੇ ਉਹਨਾਂ ਨੂੰ ਇੱਕ prime minister package job quota ਮਿਲਦਾ ਹੈ।
ਕੋਟਾ ਮਿਲਦਾ ਜੀ।
ਹਾਂ, ਜਿਹੜੇ ਨਾਨ ਮਾਈਗ੍ਰੈਂਟ ਹਨ, ਕਸ਼ਮੀਰੀ ਪੰਡਤ ਹੈ। ਜੀ, ਜੀ। ਅਸੀਂ ਉਹਨਾਂ ਦੀ ਕੋਸ਼ਿਸ਼ ਨਹੀਂ ਕਰਦੇ। ਅਸੀਂ, ਉਹਨਾਂ ਭਰਾਵਾਂ ਨੂੰ ਮਿਲਦਾ, ਠੀਕ ਹੈ, ਅਸੀਂ ਵੀ ਆਪਣਾ ਹੱਕ ਮੰਗ ਰਹੇ ਹਾਂ, ਪਰ ਸੈਂਟਰ ਤੇ ਸਟੇਟ ਗੌਰਮੈਂਟ ਸਾਡੇ ਨਾਲ ਬੇਇਨਸਾਫੀ ਕਰਦੀ ਹੈ, ਸੌਤੇਲੀ ਮਾਂ ਦਾ ਸਲੂਕ ਕਰਦੀ ਹੈ। ਗੌਰਮੈਂਟ ਵੱਲੋਂ ਸਾਨੂੰ ਕੋਈ ਵੀ ਫੈਸਿਲਿਟੀ ਨਹੀਂ ਮਿਲ ਰਹੀ ਹੈ।
ਮਟਨ ਸਾਹਿਬ ਦੇ ਵਿੱਚ ਇਹਨਾਂ ਨੇ ਇਸ ਵਾਰ 4 ਕਰੋੜ ਦਾ ਮੇਰੇ ਹਿਸਾਬ ਨਾਲ ਪੈਕੇਜ ਦਿੱਤਾ ਗਾ, ਉਹਨਾਂ ਦਾ ਮੰਦਿਰ ਬਣਾ ਰਹੇ ਹੈ ਨਾ ਜੀ। ਸਿੱਖਾਂ ਦੇ ਨਾਲ ਫੇਰ ਵਿਤਕਰਾ ਉੱਥੇ ਉਹਨਾਂ ਨੇ ਕੀਤਾ ਦੁਬਾਰਾ।
ਮਟਨ ਸਾਹਿਬ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਹੈ, ਮੈਂ ਤੁਹਾਨੂੰ ਇਹ ਗੱਲ ਪੂਰੀ ਗੱਲ ਦੱਸਾਂ ਕਿ ਡੋਗਰਾ ਰਾਜ ਜਿਹੜਾ ਜਦੋਂ ਆਇਆ ਇੱਥੇ kashmir ਘਾਟੀ ਦੇ ਵਿੱਚ, ਜੀ, ਜੀ, ਜੀ। ਡੋਗਰਾ ਪ੍ਰਤਾਪ ਸਿੰਘ ਹੁੰਦਾ ਸੀ, ਜੀ। ਜਿਹੜਾ kashmir ਘਾਟੀ ਦਾ ਰਾਜਾ ਸੀ, ਜੀ। ਉਸ ਨੇ ਹੀ ਸਾਡੇ ਸੱਤ ਗੁਰਦੁਆਰਾ ਸਾਹਿਬ ਮਿਸਮਾਰ ਕੀਤੇ ਹਨ। ਜੀ। ਸਿੱਖਾਂ ਨੂੰ ਧੋਖੇ ਦੇ ਵਿੱਚ ਉਸਨੇ ਸੱਤ ਗੁਰਦੁਆਰਾ ਸਾਹਿਬ ਸਰੋਵਰ ਦੇ ਕੰਢੇ ਤੇ, ਇੱਕ ਸਾਈਡ ਤਿੰਨ ਗੁਰਦੁਆਰਾ ਸਾਹਿਬ, ਦੂਜੇ ਸਾਈਡ ਤਿੰਨ ਗੁਰਦੁਆਰਾ ਸਾਹਿਬ, ਵਿਚਕਾਰ ਇੱਕ ਗੁਰਦੁਆਰਾ ਸਾਹਿਬ ਸੀ। ਸੱਤ ਗੁਰਦੁਆਰਾ ਸਾਹਿਬ ਇੱਥੇ ਹੁੰਦੇ ਸਨ। ਡੋਗਰਾ ਰਾਜ ਤੱਕ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਸੁਰਜੀਤ ਕੀਤੇ ਹੋਏ ਸਨ, ਉਹ ਜਿਹੜਾ ਸਰੋਵਰ ਹੈ, ਉਹ ਨਾਨਕਸਰ ਹੈ, ਉਹ ਸਿੱਖ ਰਾਜ ਦੇ ਵਿੱਚ ਬਣਿਆ ਹੈ। ਇੱਥੇ ਕੋਈ ਵੀ ਮੰਦਿਰ ਨਹੀਂ ਹੁੰਦਾ ਸੀ। ਸਿੱਖਾਂ ਦੇ ਨਾਲ ਧੋਖਾ ਕੀਤਾ ਡੋਗਰਿਆਂ ਨੇ। ਡੋਗਰਿਆਂ ਨੇ ਸਿੱਖ ਰਾਜ ਦੇ, ਡੋਗਰਾ ਰਾਜ ਦੇ ਵਿੱਚ, ਡੋਗਰਿਆਂ ਨੇ ਡੋਗਰਾ ਰਾਜ ਦੇ ਵਿੱਚ, ਪ੍ਰਤਾਪ ਸਿੰਘ ਡੋਗਰਾ ਹੁੰਦਾ ਸੀ, kashmir ਘਾਟੀ ਦਾ ਰਾਜਾ ਹੁੰਦਾ ਸੀ, ਐਡਮਿਨਿਸਟ੍ਰੇਟਰ ਸੀ, ਉਹਨੇ ਸਾਡੇ ਸੱਤ ਗੁਰਦੁਆਰਾ ਸਾਹਿਬਾਨ ਮਿਸਮਾਰ ਕੀਤੇ, ਸਾਡੇ ਨਾਲ ਧੋਖਾ ਕੀਤਾ। ਰੈਵਨਿਊ ਰਿਕਾਰਡ ਦੇ ਵਿੱਚੋਂ ਇਹ ਜਿਹੜੀ 19 ਕਨਾਲ ਕੁਛ ਮਰਲੇ ਜ਼ਮੀਨ ਹੈ, ਇਹ ਅਹਿਲੇ ਸਿੰਘਾਨ ਦੇ ਨਾਂ ਤੇ ਹੁੰਦੀ ਸੀ। ਉਹ ਕਟਵਾ ਕਟਵਾ ਕੇ ਉਹਨੇ ਅਹਿਲੇ ਹਨੂਦ ਬਣਾ ਦਿੱਤਾ, ਸਾਡੇ ਨਾਲ ਧੋਖਾ ਕੀਤਾ ਹੈ ਡੋਗਰਿਆਂ ਨੇ। ਬਾਅਦ ਵਿੱਚ ਜਿਹੜਾ ਹਰੀ ਸਿੰਘ ਡੋਗਰਾ ਸੀ, ਉਹ ਇੱਥੋਂ ਦੁਮ ਦਬਾ ਕੇ ਨੱਠ ਕੇ ਗਿਆ ਜਦੋਂ 1947 ਹੋਇਆ ਹੈ। ਜੀ, ਜੀ। ਤੇ ਉਹ ਇੱਥੋਂ ਦੁਮ ਦਬਾ ਕੇ ਨੱਸ ਕੇ ਗਿਆ ਹੈ। ਕਿੱਥੇ, ਕਿੱਧਰ? ਜੰਮੂ ਨੱਠ ਕੇ ਗਿਆ, ਜਦੋਂ ਉਹਨੂੰ ਪਤਾ ਸੀ, ਜਦੋਂ ਇਹ ਕਬਾਲੀ ਰੇਡ ਹੋਈ ਹੈ। ਜੀ, ਜੀ। ਸਿੱਖ ਕਬਾਲੀ ਰੇਡ ਦੇ ਵਿੱਚ ਅਣਗਿਣਤ kashmir ਘਾਟੀ ਵਿੱਚ ਸਿੱਖ, ਬਾਰਾਮੂਲਾ ਸਾਡਾ ਇੱਕ ਡਿਸਟ੍ਰਿਕਟ ਹੈ ਤੇ ਬਡਗਾਮ।
ਹਾਂਜੀ, ਹਾਂਜੀ, ਹਾਂਜੀ।
ਅਣਗਿਣਤ ਸਿੱਖ ਜਿਹੜੇ ਹਨ, ਉਹ ਮਾਰੇ ਗਏ ਹਨ। ਬਾਰਾਮੂਲੇ ਦੇ ਵਿੱਚ ਇੱਕ ਸ਼ੂਰਾ ਜਗ੍ਹਾ ਹੈ, ਜਿੱਥੇ ਅਸੀਂ ਉਹ ਜ਼ਮੀਨ ਦੀ 2-2.5 ਕਨਾਲ ਹੈ, ਉੱਥੇ ਜਾ ਕੇ ਨਿਸ਼ਾਨ ਸਾਹਿਬ ਲਹਿਰਾਇਆ ਹੈ। ਹਾਂਜੀ, ਹਾਂਜੀ। ਮੋਰਚੇ ਦੇ ਸਿੰਘਾਂ ਨੇ। ਉਸ ਥਾਂ ਤੇ 3500 ਸਿੰਘਾਂ ਨੂੰ ਕਬਾਲੀਆਂ ਨੇ ਸ਼ਹੀਦ ਕੀਤਾ ਹੈ। ਇਹ ਬਾਰਾਮੂਲਾ ਅਤੇ ਬਡਗਾਮ ਡਿਸਟ੍ਰਿਕਟ ਦਾ ਬਹੁਤ ਨੁਕਸਾਨ ਹੋਇਆ ਹੈ 1947 ਦੇ ਵਿੱਚ। ਤੇ ਉਸ ਵਕਤ ਦਾ ਜਿਹੜਾ ਐਡਮਿਨਿਸਟ੍ਰੇਟਰ ਸੀ ਇੱਥੇ ਰਾਜਾ, ਉਹ ਹਰੀ ਸਿੰਘ ਸੀ ਬੁਜ਼ਦਿਲ, ਜਿਹੜਾ ਇੱਥੋਂ ਨੱਠ ਕੇ ਚਲਾ ਗਿਆ ਹੈ ਪਿੱਠ ਦੱਸ ਕੇ। ਫੇਰ ਉਸ ਵਕਤ ਜਦੋਂ 1947 ਹੋਇਆ ਹੈ ਤੇ ਮਹਾਰਾਜਾ ਪਟਿਆਲੇ ਦੀਆਂ ਫੌਜਾਂ ਇੱਥੇ ਪੁੱਜੀਆਂ। ਮਹਾਰਾਜਾ ਪਟਿਆਲੇ ਦੀ ਸਿੱਖ ਫੌਜ ਨੇ ਆ ਕੇ ਕਬਾਲੀਆਂ ਦਾ ਮੁਕਾਬਲਾ ਕੀਤਾ ਅਤੇ ਉਹਨਾਂ ਨੂੰ ਵਾਪਸ ਉਹਨਾਂ ਦੇ ਨਾਲ ਮੁਕਾਬਲਾ ਕਰਕੇ ਤੇ ਇਸ ਜ਼ੁਲਮ ਤੋਂ kashmir ਘਾਟੀ ਨੂੰ ਵੀ ਬਚਾਇਆ, kashmir ਘਾਟੀ ਨੂੰ ਵੀ ਬਚਾਇਆ ਤੇ ਜਿਹੜੇ ਬਹੁਤ ਸਾਰੇ ਸਿੱਖ ਜਿਹੜੇ ਸਨ ਉਹ ਸ਼ਹੀਦ ਹੋ ਗਏ।
ਹਾਂਜੀ ਹਾਂਜੀ।
ਜਦ ਤੱਕ ਮਹਾਰਾਜਾ ਪਟਿਆਲੇ ਦੀ ਫੌਜ ਪੁੱਜਦੀ ਰਹੀ, ਬਹੁਤ ਸਾਰੇ ਸਿੱਖ ਸ਼ਹੀਦ ਹੋ ਗਏ। ਇਹ ਸਾਡੇ ਨਾਲ ਜ਼ੁਲਮ ਹੈ ਇੱਥੇ, ਉਹ ਸਾਰਾ ਗੌਰਮੈਂਟ ਕਰ ਰਹੀ ਹੈ ਸਭ ਜਿੱਦਾਂ ਵੀ ਜ਼ੁਲਮ ਹੋ ਰਿਹਾ ਹੈ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਕਿਉਂਕਿ ਸਾਡੇ ਨੌਜਵਾਨ ਪੜ੍ਹੇ ਲਿਖੇ ਹਨ, ਉਹਨਾਂ ਨੂੰ ਕੋਈ ਫੈਸਿਲਿਟੀ ਨਹੀਂ ਮਿਲਦੀ ਜਾਬਾਂ ਦੇ ਵਿੱਚ, ਸਾਡੇ ਵਾਸਤੇ ਕੋਈ ਕੋਟਾ ਰਿਜ਼ਰਵ ਨਹੀਂ ਹੈ।
ਇਹ ਹਰ ਜਗ੍ਹਾ ਤੇ ਇਹੀ ਗੱਲਾਂ, kashmir ਨੂੰ ਛੱਡ ਕੇ ਜਿਵੇਂ ਪੰਜਾਬ ਲਾ ਲਓ ਜਾਂ ਕਿਤੇ ਹੋਰ ਸਟੇਟ ਲਾ ਲਓ, ਸਿੱਖਾਂ ਦੇ ਨਾਲ ਹਰ ਜਗ੍ਹਾ ਤੇ ਵਿਤਕਰਾ ਕਰ ਰਹੇ, ਹਰ ਜਗ੍ਹਾ ਤੇ। ਹੁਣ ਜਿੰਨੇ ਵੀ ਕੁਆਲੀਫਾਈਡ ਆਪਣੇ ਮੁੰਡੇ ਨੇ, ਕੁੜੀਆਂ ਨੇ, ਹਨਾ, ਪੜ੍ਹੇ ਲਿਖੇ ਨੇ, ਬਾਹਰ ਕਾਹਤੋਂ ਜਾ ਰਹੇ ਨੇ?
ਬਿਲਕੁਲ।
ਮਜਬੂਰ ਨੇ ਜੀ ਉਹ।
ਨਹੀਂ, ਉਹ ਜਾ ਰਹੇ ਨੇ ਬਾਹਰ। ਸੁਣੋ, ਸਾਡੇ ਨੌਜਵਾਨ ਬਾਹਰਲੇ ਦੇਸ਼ਾਂ ਵਿੱਚ ਕਿਉਂ ਜਾ ਰਹੇ ਹਨ?
ਜੀ।
ਕਿਉਂਕਿ ਸਰਕਾਰਾਂ ਜਿਹੜੀਆਂ ਹਨ ਉਹ ਸਿੱਖਾਂ ਦੇ ਨਾਲ ਵਿਤਕਰਾ ਕਰਦੀਆਂ ਹਨ, ਸੌਤੇਲੀ ਮਾਂ ਦਾ ਸਲੂਕ ਕਰਦੀਆਂ ਹਨ, ਸਿੱਖਾਂ ਨੂੰ ਆਪਣੇ ਪੂਰੇ ਹਕੂਕ ਦਿੰਦੀਆਂ ਨਹੀਂ ਹਨ।
ਕਰਦੀਆਂ ਨੇ ਜੀ। ਸਹੀ ਸਹੀ ਗੱਲ। ਜੀ।
ਤਾਂ ਜਾ ਕੇ ਸਾਡੇ ਨੌਜਵਾਨ ਜਿਹੜੇ ਹਨ ਇਸ ਵਕਤ ਪੰਜਾਬ ਦੇ ਵਿੱਚ ਵੀ ਅਣਗਿਣਤ ਨੌਜਵਾਨ ਜਿਹੜੇ ਹਨ ਕੈਨੇਡਾ ਦੇ ਵਿੱਚ, ਬਾਕੀ ਕੰਟਰੀਆਂ ਦੇ ਵਿੱਚ ਜਿਹੜੇ ਹਨ, ਯੂਰਪ ਦੇ ਵਿੱਚ ਜਾ ਕੇ ਬੈਠੇ ਹੋਏ ਹਨ।
ਬਾਹਰ ਬੈਠੇ ਨੇ ਸਾਰੇ ਬਾਕੀ ਕੰਟਰੀ ਦੇ ਵਿੱਚ। ਜੀ।
ਉਹ ਸਰਕਾਰ ਦੀ ਨਾਅਹਿਲੀ ਦੇ ਕਾਰਨ ਇੱਥੇ ਦੇ ਨੌਜਵਾਨ ਬਾਹਰ ਜਾ ਰਹੇ ਹਨ।
ਬਾਹਰ ਜਾ ਰਹੇ ਨੇ, ਮਜਬੂਰ ਨੇ ਪਰ ਉਹ ਇੱਕ ਗੱਲ ਜੀ।
ਇਹੀ ਹਾਲ ਹੈ kashmir ਘਾਟੀ ਦੇ ਵਿੱਚ ਵੀ। kashmir ਘਾਟੀ ਵਿੱਚ ਵੀ ਇਹੀ ਹਾਲਤ ਹੈ। ਸਿੱਖਾਂ ਦੀ ਜਿਹੜੀ ਮਾਈਗ੍ਰੇਸ਼ਨ ਹੈ, ਸਿੱਖ kashmir ਘਾਟੀ ਦੇ ਵਿੱਚ ਸਲੋ ਮਾਈਗ੍ਰੇਸ਼ਨ, ਉਹਦੀ ਜਿਹੜੀ ਜ਼ਿੰਮੇਦਾਰ ਹੈ ਉਹ ਇੱਥੇ ਦੀ ਸਟੇਟ ਗੌਰਮੈਂਟ ਅਤੇ ਸੈਂਟਰ ਗੌਰਮੈਂਟ ਹੈ।
ਜੀ। ਸਟੇਟ ਗੌਰਮੈਂਟ ਆ, ਸੈਂਟਰ ਗੌਰਮੈਂਟ ਆ, ਵੀ ਮੇਨ ਸਾਰਾ ਸੈਂਟਰ ਗੌਰਮੈਂਟ ਦਾ ਕੀਤਾ ਕਰਾਇਆ ਸਾਰਾ ਕੁਛ ਆ।
ਬਿਲਕੁਲ ਬਿਲਕੁਲ। ਜਦ ਕਿ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਵੀ ਸਾਰੀ ਗੱਲ ਦਾ ਪਤਾ ਹੈ, ਦੇਸ਼ ਦੇ ਹੋਮ ਮਿਨਿਸਟਰ ਵੀ ਸਾਰੀ ਗੱਲ ਦਾ ਪਤਾ ਹੈ ਕਿ kashmir ਦੇ ਸਿੱਖ ਬਹਾਦਰ ਕੌਮ ਹੈ।
ਜੀ। ਜੀ।
ਪਰ ਇਸ ਵਕਤ ਤੁਸੀਂ ਵੇਖ ਲਓ, BJP ਸਰਕਾਰ ਨੂੰ 13-14 ਸਾਲ ਹੋ ਗਏ ਹਨ।
ਜੀ।
ਸਾਰਾ ਪਤਾ ਹੈ, ਜਦੋਂ chittisinghpora ਵਿੱਚ ਕਾਂਡ ਹੋਇਆ ਹੈ ਉਦੋਂ ਜਨਰਲ ਸਕੱਤਰ ਹੁੰਦੇ ਸੀ ਅੱਜ ਦੇ ਪ੍ਰਾਈਮ ਮਿਨਿਸਟਰ ਜਿਹੜੇ ਹਨ ਨਰਿੰਦਰ ਮੋਦੀ ਜੀ, ਉਹ ਇੱਥੇ ਆਏ ਸਨ।
ਜੀ। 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 ਜੀ।
ਉਹਨਾਂ ਨੇ ਆਪਣੇ ਭਾਸ਼ਣ ਵਿੱਚ ਇਹ ਵੀ ਕਿਹਾ, "You the great and brave Kashmiri Sikhs, I salute you." ਪਰ ਉਹਨੂੰ ਸਾਰਾ ਪਤਾ ਹੈ ਕਿ ਇਸ ਪਿੰਡ ਦੇ ਵਿੱਚ 35 ਸਿੰਘਾਂ ਦਾ ਕਤਲੇਆਮ ਹੋਇਆ ਹੈ, ਪੁਸ਼ਕਰੀੜੀ ਦੇ ਵਿੱਚ ਹੋਇਆ ਹੈ, ਮਹਿਜੂਰ ਨਗਰ ਦੇ ਵਿੱਚ ਹੋਇਆ ਹੈ, ਇੱਕਾ ਦੁੱਕਾ ਪੂਰੀ kashmir ਘਾਟੀ ਦੇ ਵਿੱਚ ਸਿੱਖਾਂ ਨੂੰ ਮਾਰਿਆ ਗਿਆ ਹੈ, ਮਾਰਿਆ ਗਿਆ ਹੈ।
ਵੀ ਅੱਛਾ ਉਦੋਂ ਜੀ ਜੀ।
ਉਸ ਵਕਤ ਵੀ BJP ਸਰਕਾਰ ਸੀ, ਅੱਜ ਵੀ BJP ਸਰਕਾਰ ਹੈ, ਪਰ ਕਸ਼ਮੀਰੀ ਸਿੱਖਾਂ ਵਾਸਤੇ BJP ਸਰਕਾਰ ਕੁਝ ਵੀ ਨਹੀਂ ਕਰ ਰਹੀ ਹੈ।
ਵੀ ਨਰਿੰਦਰ ਮੋਦੀ ਉਸ ਸਮੇਂ ਵੀ ਇਸ ਸਮੇਂ ਪਹੁੰਚਿਆ ਸੀਗਾ ਇਸ ਜਗ੍ਹਾ ਦੇ ਉੱਤੇ ਵੀ 2000 ਦੇ ਵਿੱਚ,
ਇੱਥੇ ਪਹੁੰਚਿਆ ਸੀ। ਮੈਂ ਸਟੇਟ ਸਕੱਤਰ ਸਾਂ, ਮੈਂ ਉਹਨੂੰ ਟਾਈਮ ਦਿੱਤਾ
ਉਸ ਸਮੇਂ ਦੇ ਵਿੱਚ ਵੀ।
ਹਾਂ, ਉਹਨੂੰ ਪਤਾ ਹੈ, ਸਾਰੀ ਸਾਰੀ ਪਤਾ ਹੈ।
ਜੀ। ਜਦੋਂ ਵੀ ਮੇਰੇ ਹਿਸਾਬ ਨਾਲ ਵੋਟਾਂ ਦਾ ਦੌਰ ਚੱਲਦਾ, ਅਮਰੀਕੀ ਰਾਸ਼ਟਰਪਤੀ ਇੱਥੇ ਬਿਲ ਕਲਿੰਟਨ ਆਏ ਹੋਏ ਸੀ ਮੇਰੇ ਹਿਸਾਬ ਨਾਲ, ਹਨਾ, ਵੀ ਨਜ਼ਰਾਂ ਦੇ ਵਿੱਚ ਆਉਣ ਦੇ ਲਈ ਸਾਜ਼ਿਸ਼ ਦੇ ਨਾਲ ਸਾਰਾ ਕੁਝ।
ਬਿਲਕੁਲ ਬਿਲਕੁਲ ਬਿਲਕੁਲ। ਇੱਥੇ ਸਾਜ਼ਿਸ਼ ਦੇ ਨਾਲ, ਸਾਜ਼ਿਸ਼ ਦੇ ਨਾਲ ਇੱਥੇ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਹੈ, ਕਿਉਂਕਿ kashmir ਘਾਟੀ ਦਾ ਸਭ ਤੋਂ ਵੱਡਾ ਪਿੰਡ ਹੈ, 400 ਘਰ ਇੱਥੇ ਰਹਿ ਰਿਹਾ ਹੈ।
ਜੀ। ਸਭ ਨਾਲੋਂ ਵੱਡਾ ਇਹ ਪਿੰਡ ਆ।
ਅੱਜ ਵੀ 400 ਘਰ ਰਹਿ ਰਿਹਾ ਮਹਾਰਾਜ ਦੀ ਕਿਰਪਾ ਦੇ ਨਾਲ।
ਜੀ।
ਸਾਰੇ ਆਪਣੇ ਖੇਤੀਬਾੜੀ ਕਰਦੇ ਹਨ।
ਜੀ। ਜੀ। ਜੀ।
ਬਾਕੀ ਤੁਸੀਂ ਵੇਖ ਲਓ ਕਿ ਪੜ੍ਹੇ ਲਿਖੇ ਨੌਜਵਾਨ ਜਿਹੜੇ ਹਨ, ਉਹਨਾਂ ਵਾਸਤੇ ਕੋਈ ਵੀ ਜੌਬ ਗੌਰਮੈਂਟ ਇੰਪਲਾਈ ਦੇ ਵਿੱਚ ਬਿਲਕੁਲ ਸਾਡੇ ਬੰਦੇ ਬਹੁਤ ਘੱਟ ਹਨ, ਕਿਣਕਾ ਮਾਤਰ ਹਨ।
ਨਹੀਂ ਨਹੀਂ, ਸਹੀ ਗੱਲ। ਬਿਲਕੁਲ ਵੀ ਹੈ ਨਹੀਂ।
ਇਹ ਸਾਡੇ ਵਾਸਤੇ ਬਹੁਤ ਬੜਾ ਤਸ਼ਵੀਸ਼ ਦਾ ਬਾਇਸ ਬਣਿਆ ਹੋਇਆ ਹੈ।
ਜੀ। ਜਿਹੜੇ ਸਿੰਘ ਆਪਣੇ ਸਾਰੇ ਇੱਥੇ ਇੱਕ ਦੂਸਰੀ ਇੱਕ ਹੋਰ ਜਗ੍ਹਾ ਵੀ ਕੀਤੇ ਗਏ ਸੀ ਕਿ ਸਾਰੇ ਇੱਥੇ ਹੀ ਕੀਤੇ ਗਏ?
ਇਹ ਦੋ ਥਾਵਾਂ ਤੇ, ਇੱਕ ਇਹ ਗੁਰਦੁਆਰਾ ਸਿੰਘ ਸਭਾ ਸਮੁੰਦਰੀ ਹਾਲ ਦੀ ਇਸ ਦੀਵਾਰ ਦੇ ਨਾਲ ਤੁਸੀਂ ਜਿਹੜੀ ਵੇਖੀ ਹੈ, ਦੂਜਾ ਗੁਰਦੁਆਰਾ ਹੈ ਗੁਰਦੁਆਰਾ ਸ਼ੌਕੀਨ ਮਹੱਲਾ, ਤੇ ਉਸ ਦੀ ਵੀ ਦੀਵਾਰ ਦੇ ਨਾਲ ਇੱਕ ਥਾਂ ਤੇ 18 ਨੂੰ ਤੇ ਇੱਕ ਥਾਂ ਤੇ 17 ਨੂੰ ਕਤਲੇਆਮ ਕੀਤਾ।
ਦੋ ਥਾਵਾਂ ਤੇ ਨੇ ਨਾ? ਜੀ। ਜੀ। ਜੀ।
ਇੱਕ ਇੱਕ ਸਿੱਖ ਦੇ ਸਰੀਰ ਦੇ ਵਿੱਚ 50-50, 60-60 ਫਾਇਰ ਲੱਗਿਆ ਹੋਇਆ ਸੀ।
ਫਾਇਰ ਲੱਗੇ ਹੋਏ ਸੀ।
ਮਤਲਬ ਬੇਤਹਾਸ਼ਾ ਇੰਤਹਾਈ ਜ਼ੁਲਮ ਹੋਇਆ ਹੈ ਸਾਡੇ ਨਾਲ, ਬਹੁਤ ਜ਼ੁਲਮ ਹੋਇਆ ਹੈ। ਬੱਚੀਆਂ ਸਾਡੀਆਂ ਵਿਧਵਾ ਹੋ ਗਈਆਂ ਜਦੋਂ ਉਹ ਸਿੰਘ ਮਾਰੇ ਗਏ। ਤੇ ਫਿਰ ਜਿਸ ਦੇ ਘਰ ਦਾ ਕੋਈ ਮਤਲਬ ਕਮਾਈ ਕਰਨ ਵਾਲਾ ਬੰਦਾ ਮਰ ਜਾਂਦਾ ਹੈ ਫਿਰ ਉਸ ਘਰ ਦੇ ਮੁਸੀਬਤ ਆ ਕੇ ਟੁੱਟ ਪੈਂਦੀ ਹੈ।
ਜੀ, ਅੱਜ ਤੱਕ ਆਪਾਂ ਨੂੰ ਇਨਸਾਫ ਨਹੀਂ ਹੈਗਾ ਨਾ ਉਹ ਚੀਜ਼ ਦਾ ਜੀ। ਜੀ।
ਤੇ ਮੈਂ ਰਿਣੀ ਹਾਂ ਆਪਣੀ ਜਿਹੜੀਆਂ ਸਾਡੀਆਂ ਖਾਲਸਾ ਪੰਥ ਦੀਆਂ ਜਥੇਬੰਦੀਆਂ ਹਨ, ਉਹਨਾਂ ਸਾਰੀਆਂ ਨੇ ਇਕਜੁੱਟ ਹੋ ਕੇ ਇੱਥੇ ਸਾਡੀ ਮਦਦ ਕੀਤੀ ਹੈ, ਆਪਣੀਆਂ ਸਿੱਖ ਪੰਥ ਦੀਆਂ ਜਥੇਬੰਦੀਆਂ ਨੇ।
ਜੀ। ਪਰ ਦੁੱਖ ਦੀ ਗੱਲ ਇਹ ਆ ਵੀ ਇੰਨਾ ਕੁਛ ਝੱਲ ਕੇ ਵੀ ਆਪਣੇ ਪੰਜਾਬ ਦੇ ਲਾ ਲਓ ਜਾਂ ਹੋਰ ਬਾਕੀ ਹੈ ਨਾ, ਹੋਰ ਸਟੇਟਾਂ ਦੇ ਸਿੱਖਾਂ ਨੂੰ ਇਸ ਚੀਜ਼ ਬਾਰੇ ਜਮਾਂ ਵੀ ਨਹੀਂ ਨੌਲੇਜ, ਪਤਾ ਵੀ ਇਹ ਚੀਜ਼ਾਂ ਹੋਈਆਂ ਹੋਈਆਂ ਨੇ। ਸੋ ਇਹ ਚੀਜ਼ਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ ਕਿ ਨਹੀਂ ਮੇਰੇ ਹਿਸਾਬ ਨਾਲ, ਇਤਿਹਾਸ ਆਪ ਨੂੰ ਜਾਗਦਾ ਰੱਖਣ ਦੇ ਲਈ?
ਬਿਲਕੁਲ, ਸਾਨੂੰ ਸੁਚੇਤ ਹੋਣਾ ਚਾਹੀਦਾ ਹੈ, ਸਿੱਖਾਂ ਨੂੰ ਇੱਕ ਹੋਣਾ ਚਾਹੀਦਾ ਹੈ। ਯੂਨਿਟੀ ਜਿਹੜੀ ਹੈ, United we stand, divided we fall. ਸਾਰੇ ਵਿਸ਼ਵ ਭਰ ਦੇ ਸਿੱਖਾਂ ਨੂੰ ਅੱਜ ਇੱਕ ਹੋਣ ਦੀ ਲੋੜ ਹੈ।
ਜੀ।
ਇਹ ਏਕੇ ਦੇ ਵਿੱਚ ਸਭ ਕੁਝ ਹੈ। ਜੀ। ਏਕੇ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਜਾਈਏ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ, ਹੈ ਨਾ, ਜਿਹੜਾ ਵੀ ਸਾਨੂੰ ਉੱਥੋਂ ਹੁਕਮਨਾਮਾ ਜਾਰੀ ਹੁੰਦਾ ਹੈ, ਅਸੀਂ ਉਸ ਤੇ ਪਾਬੰਦ ਰਹੀਏ, ਕਿਉਂਕਿ ਅਸੀਂ ਸਾਰਿਆਂ ਦੀ ਆਨ ਬਾਨ ਤੇ ਸ਼ਾਨ ਜਿਹੜੀ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਜੀ ਹੈ।
ਜੀ, ਜੀ, ਜੀ। ਸਾਰਾ ਕੁਝ ਆਪਣੇ ਲਈ ਅਕਾਲ ਤਖਤ ਸਾਹਿਬ ਹੀ ਹੈ।
ਬਿਲਕੁਲ।
ਜੋ ਉੱਥੋਂ ਹੁਕਮ ਆ ਗਏ ਗੁਰੂ ਸਾਹਿਬ ਦੇ ਵੀ ਆਪਣੇ ਲਈ ਤਾਂ ਉਹੀ ਸਾਰਾ ਕੁਝ ਹੈ ਜੀ।
ਬਿਲਕੁਲ।
ਜਿੰਨਾ ਟਾਈਮ ਆਪਾਂ ਉਸ ਛੱਤ ਦੇ ਥੱਲੇ ਨਹੀਂ ਹੁੰਦੇ, ਇਕੱਠੇ ਨਹੀਂ ਹੁੰਦੇ, ਓਨਾ ਟਾਈਮ ਵੀ ਆਪਣਾ ਆਹੀ ਕੁਝ ਚੱਲਦਾ ਰਹਿਣਾ ਮੇਰੇ ਹਿਸਾਬ ਨਾਲ।
ਦੇਖੋ ਜੀ, ਗੁਰੂ ਅੰਗਦ ਪਾਤਸ਼ਾਹ ਜੀ ਨੇ ਸ੍ਰੀ ਦਰਬਾਰ ਸਾਹਿਬ ਜੀ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕੀਤੀ ਹੈ, ਕਿ ਸਿੱਖਾਂ ਦੇ ਜਿੰਨੇ ਵੀ ਰਾਜਸੀ ਮਾਮਲੇ ਹੋਣਗੇ, ਉਹ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਬੈਠ ਕੇ ਨਜਿੱਠਣ, ਅਤੇ ਇੱਕ ਹੋ ਕੇ ਰਹਿਣ।
ਜੀ। ਜੀ। ਜੀ, ਜੀ।
ਮੈਂ ਸਾਰੀ ਸਿੱਖ ਪੰਥ ਦੀ ਸਾਰੀ ਜਥੇਬੰਦੀਆਂ ਨੂੰ ਅਪੀਲ ਕਰਦਾ ਹਾਂ, ਗੁਜ਼ਾਰਿਸ਼ ਕਰਦਾ ਹਾਂ, ਕਿ ਏਕੇ ਦੇ ਵਿੱਚ ਤਾਕਤ ਹੈ।
ਜੀ, ਜੀ। ਜੀ।
ਤੁਸੀਂ ਇੱਕ ਦੂਜੇ ਦੀ ਜਿਹੜੀ ਤੁਸੀਂ ਹੈ ਨਾ ਮੁਖਾਲਫਤ ਕਰਨੀ ਛੱਡ ਦਿਓ, ਕੰਸਟਰਕਟਿਵ ਕੰਮ ਕਰੋ, ਪੋਜ਼ਿਟਿਵ ਹੋ ਜਾਓ, ਅੰਮ੍ਰਿਤਧਾਰੀ ਹੋ ਜਾਓ, ਗੁਰਬਾਣੀ ਪੜ੍ਹੋ, ਨਿਤਨੇਮ ਕਰੋ, ਬਾਣੀ ਨਾਲ ਆਪਣੇ ਬੱਚਿਆਂ ਨੂੰ ਜੋੜੋ, ਕਿਉਂਕਿ ਸਾਨੂੰ ਗੁਰੂ ਮਹਾਰਾਜ ਨੇ ਊੜਾ ਐੜਾ ਈੜੀ ਸੱਸਾ ਇਹ ਦਿੱਤਾ ਹੈ ਸਾਡੇ ਵਾਸਤੇ। ਗੁਰਮੁਖੀ ਦੇ ਜਿਹੜੀ ਗੁਰਮੁਖੀ ਪੜ੍ਹਨੀ ਲਿਖਣੀ ਸਾਨੂੰ ਆਉਣੀ ਚਾਹੀਦੀ ਹੈ, ਨਿਤਨੇਮ ਕਰਨਾ ਸਾਨੂੰ ਆਉਣਾ ਚਾਹੀਦਾ ਹੈ। ਬੰਦਗੀ ਕਰੋ, ਸਿਮਰਨ ਕਰੋ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਵਾਸਤੇ ਸਭ ਕੁਝ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਅਸੀਂ ਪੜ੍ਹੀਏ, ਬਾਣੀ ਸਭ ਕੁਝ ਹੈ। ਬਾਣੀ ਡਿਵਾਈਨ ਮੈਸੇਜ ਹੈ ਸਾਰੀ ਦੁਨੀਆ ਵਾਸਤੇ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਚੜ੍ਹਦੀ ਕਲਾ ਦੇ ਵਿੱਚ ਰਹਿਣਾ ਜਿੱਥੇ ਵੀ ਅਸੀਂ ਰਹੀਏ, ਤੇ ਇਹਨਾਂ ਸਾਰੀਆਂ ਗੱਲਾਂ ਦਾ ਅਸੀਂ ਮੁਕਾਬਲਾ ਕਰਨਾ ਹੈ।
ਪਰ ਜਿੰਨਾ ਟਾਈਮ ਮੇਰੇ ਹਿਸਾਬ ਨਾਲ ਵੀ ਆਪਣੇ ਜਿਹੜੇ ਸਿੱਖ ਕੌਮ ਦੇ ਵੱਡੇ ਆਗੂ ਨੇ ਜਾਂ ਕਹਿ ਲਓ ਵੱਡੀਆਂ ਕਮੇਟੀਆਂ ਨੇ, ਜਿੰਨਾ ਟਾਈਮ ਆਪਾਂ ਆਪਦੇ ਘਰ ਭਰਨੇ ਨਹੀਂ ਛੱਡ ਸਕਦੇ ਜਾਂ ਆਪਣੇ ਬੱਚਿਆਂ ਨੂੰ ਸੈੱਟ ਕਰਨ ਦੇ ਲਾਲਚ ਨਹੀਂ ਛੱਡ ਸਕਦੇ, ਓਨਾ ਟਾਈਮ ਵੀ ਆਪਾਂ ਅੱਗੇ ਨਹੀਂ ਵਧ ਸਕਦੇ ਨਾ ਮੇਰੇ ਹਿਸਾਬ ਨਾਲ ਹੀ।
ਦੇਖੋ ਜੀ, ਮੈਂ ਤੁਹਾਨੂੰ ਇਸ ਬਾਰੇ ਇੱਕ ਗੱਲ ਦੱਸਾਂ।
ਜੀ।
ਹਰ ਕਿਸੇ ਨਾਨਕ ਨਾਮ ਲੇਵਾ ਨੂੰ ਚਿੰਤਕ ਹੋਣਾ।
ਜੀ, ਜੀ, ਜੀ।
ਫਿਕਰੇ ਲਮਹਾ ਫਿਕਰੇ ਲਮਹਾ, ਲਮਹਾ ਫਿਕਰੀਆ ਨੂੰ ਕਹਿੰਦੇ ਨੇ, ਲਮਹਾ ਫਿਕਰੀਆ।
ਹੋਣਾ ਪੈਣਾ ਜੀ, ਹਾਂ। ਜੀ, ਜੀ।
ਫਿਕਰ ਕਰਨੀ ਹੈ। ਜਦੋਂ ਅਸੀਂ ਫਿਕਰ ਕਰਾਂਗੇ ਤਾਂ ਹੀ ਜਾ ਕੇ ਅਸੀਂ ਜ਼ਿਕਰ ਕਰ ਸਕਦੇ ਹਾਂ। ਠੀਕ ਹੈ ਨਾ? ਜਿਹੜਾ ਸਤਿਗੁਰਾਂ ਨੇ ਸਾਨੂੰ ਇੱਕ ਸਿਧਾਂਤ ਦਿੱਤਾ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਜੀ। ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ। ਜੀ। ਉਪਦੇਸ਼ ਗੁਰੂ ਹਰਾ ਜਪ ਜਾਪੈ, ਸਭ ਕਿਲਵਿਖ ਦੋਖ ਪਾਪ ਲਹਿ ਜਾਵੈ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਬਾਣੀ ਨੇ ਆਵਾਜ਼ ਮਾਰੀ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਓ ਸੱਚੀ ਬਾਣੀ। ਬਾਣੀ ਤਾਂ ਗਾਓ ਗੁਰੂ ਕੇਰੀ, ਬਾਣੀ ਆ ਸਿਰ ਬਾਣੀ। ਬਾਣੀ ਨੇ ਆਵਾਜ਼ ਮਾਰੀ ਆ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਅਸਾਂ ਸਾਰਿਆਂ ਨੂੰ ਇਕੱਠੇ ਇਕੱਠੇ ਹੋਣਾ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ।
ਆਪਾਂ ਨੂੰ ਫੈਸਲਾ ਲੈਣਾ ਪੈਣਾ ਵੀ ਆਪਾਂ ਸਿੱਖੀ ਵਾਲੇ ਪਾਸੇ ਹੋਣਾ ਕਿ ਆਪਾਂ ਆਪਦਾ ਆਪ ਦੇਖਣਾ।
ਨਹੀਂ।
ਮੇਨ ਗੱਲ ਆ।
ਸਿੱਖੀ।
ਸਿੱਖੀ। ਆਪਾਂ ਨੂੰ ਉਹੀ ਜਿਹੜਾ ਉਧਰ ਧਿਆਨ ਦੇਣਾ ਪੈਣਾ ਵੀ ਸਿੱਖੀ।
ਸਿੱਖ, ਜੀ। ਸੰਗਤ, ਸਿੱਖੀ, ਸਿਮਰਨ। ਜੀ। ਇਹ ਸਿੱਖ ਨੇ ਸਿੱਖੀ ਨਾਲ ਜੁੜਨਾ।
ਸਿੱਖੀ ਨਾਲ ਜੁੜਨਾ।
ਬਸ।
ਸਹੀ, ਇਹ ਜਿਹੜੀ ਮੇਨ
ਸਿੱਖੀ ਸਾਨੂੰ ਸਵਾਸਾਂ ਤੋਂ ਵੀ ਪਿਆਰੀ ਹੋਣੀ ਚਾਹੀਦੀ।
ਬਸ ਮੇਨ ਗੱਲ ਉਹੀ, ਜਦੋਂ ਆਪਾਂ ਇਹ ਚੀਜ਼ ਨੂੰ ਇੱਕ ਪਾਸੇ ਹੋ ਗਏ ਵੀ ਸਿੱਖੀ ਸਾਡੇ ਲਈ ਸਭ ਕੁਛ ਆ, ਸਾਡਾ ਧਰਮ ਸਾਡੇ ਲਈ ਸਭ ਕੁਛ ਆ, ਫਿਰ ਆਪਾਂ ਦੁਨੀਆ ਦੇ ਮੋਹ, ਦੁਨਿਆਵੀ ਮੋਹ ਛੱਡ ਕੇ ਫਿਰ ਆਪਾਂ
ਜਿਹੜਾ ਗੁਰੂ ਦਾ ਰੀਅਲ ਸਿੱਖ ਬਣ ਜਾਂਦਾ ਨਾ, ਸੱਚਾ ਸਿੱਖ, ਜੀ, ਜੀ। ਉਹਦੇ ਵਾਸਤੇ ਸਾਰੀ ਦੁਨੀਆ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਡਾ ਗਿਲਾ ਸ਼ਿਕਵਾ ਸਰਕਾਰਾਂ ਦੇ ਨਾਲ ਹੈ।
ਸਰਕਾਰਾਂ ਦੇ ਨਾਲ।
ਸਰਕਾਰਾਂ, ਸਾਡੇ kashmir ਦੇ ਸਿੱਖਾਂ ਦਾ ਜਿਹੜਾ ਗਿਲਾ ਸ਼ਿਕਵਾ ਸਰਕਾਰਾਂ ਦੇ ਨਾਲ ਹੈ। ਇੱਥੇ ਮੁਸਲਮਾਨ ਭਰਾ ਵੀ ਰਹਿੰਦੇ ਨੇ, ਸਾਡਾ ਸੋਹਣਾ ਪਿਆਰ ਉਹਨਾਂ ਦੇ ਨਾਲ। ਪੰਡਿਤ ਭਰਾ ਵੀ ਰਹਿੰਦੇ ਨੇ, ਸਾਡਾ ਸੋਹਣਾ ਪਿਆਰ ਉਹਨਾਂ ਦੇ ਨਾਲ। ਪਰ ਸਾਡਾ ਗਿਲਾ ਸ਼ਿਕਵਾ ਸਰਕਾਰਾਂ ਦੇ ਨਾਲ ਹੈ ਕਿ ਸਰਕਾਰਾਂ ਨੇ ਇੱਥੇ ਜਾਂਚ ਨਹੀਂ ਕੀਤੀ। ਇਤਨਾ ਵੱਡਾ ਸਾਨਿਹਾ ਹੋਇਆ ਹੈ, 35 ਇੱਕੋ ਹੀ ਪਿੰਡ ਦੇ ਨਿਰਦੋਸ਼ ਸਿੰਘਾਂ ਨੂੰ ਕਤਲ ਕੀਤਾ ਗਿਆ ਹੈ ਤੇ ਇਸ ਇਤਨੇ ਵੱਡੇ ਸਾਨਹੇ ਦਾ, ਇਹਦੀ ਜਾਂਚ ਨਹੀਂ ਹੋਈ। ਇਹਦੀ ਜ਼ਿੰਮੇਦਾਰ ਸਰਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਖਦਾ ਸੀ, ਅੱਛਾ ਮਜਬੂਰੀ ਆ ਸੀ, ਰਾਤੀ 7 ਵਜੇ।